ਗੁਰਦੁਆਰਾ ਦੇ ਸਾਹਿਬ ਦੇ, ਅਸਲੀ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਕਿੰਨੇ ਵਾਰੀ ਸੀਨ ਫਿਲਮਾਏ ਹੈਗੇ, ਮੈਨੂੰ ਤਾਂ ਕੋਈ ਰੋਕਦਾ ਨਹੀਂ। ਉਹਨਾਂ ਦੀ ਆਪੱਤੀ ਆ, ਉਹਨਾਂ ਨੇ ਅਬਜੈਕਸ਼ਨ ਲਾਇਆ ਵੀ ਇਹ ਸਾਨੂੰ ਮਨਜ਼ੂਰ ਨਹੀਂ ਹੈ, ਅਸੀਂ ਨਕਲੀ ਕੰਮ ਕਰਦੇ। ਕੀ ਅਸੀਂ ਬਿਲਕੁਲ ਬਲੈਂਕਟ ਬੈਨ ਲਾ ਦੇਣਾ? ਐਸਜੀਪੀਸੀ ਨੂੰ ਵੀ ਸਮਝਣਾ ਚਾਹੀਦਾ ਕਿ ਜੇ ਬਲੈਂਕਟ ਬੈਨ ਲਾ ਦੋਗੇ, ਮੈਂ ਨਾ ਮਾਨੂੰ, ਮੈਂ ਨਾ ਮਾਨੂੰ, ਆਹ ਨਹੀਂ ਹੋਣਾ, ਆਹ ਨਹੀਂ ਹੋਣਾ, ਜ਼ਿਆਦਾ ਕਰੀ ਜਾਓਗੇ ਤੇ ਲੋਕ ਭੁੱਲ ਜਾਣਗੇ, ਵਿਸਰ ਜਾਣਗੇ। ਅੱਜ ਕੱਲ੍ਹ ਦੀ ਜਨਰੇਸ਼ਨ ਤੇ ਤੁਹਾਨੂੰ ਉਹ ਮਾਂ-ਬਾਪ ਨੂੰ ਨਹੀਂ ਪਛਾਣਦੀ ਜਿੰਨੀ ਆਪਣੇ ਫੋਨ ਨੂੰ ਪਛਾਣਦੀ। ਤਾਂ ਉੱਥੇ ਮੋਹਾਲੀ ਕਿੰਨਾ ਸੋਹਣਾ ਗੁਰਦੁਆਰਾ ਅੰਬ ਸਾਹਿਬ ਹੈਗਾ, ਤੁਸੀਂ ਉੱਥੇ ਕਰ ਲੈਂਦੇ। ਤੁਸੀਂ ਆਪਣੀ ਮਰਜ਼ੀ ਨਾਲ ਸਾਰਾ ਨਹੀਂ ਕਰੋ, ਜਿੰਨਾ ਇਜਾਜ਼ਤ ਦਿੰਦੇ ਓਨਾ ਕਰ ਲਓ।
ਕਈ ਤਾਂ ਉਹ ਕਿਰਦਾਰ ਨਿਭਾਉਣ ਵਾਲਿਆਂ ਨੂੰ ਹੀ ਅਸਲੀ ਭਗਵਾਨ ਸਮਝਣ ਲੱਗ ਗਏ।
ਮੈਨੂੰ ਪਤਾ ਉਹ ਜਿਹੜੇ ਕਿਰਦਾਰ ਨਿਭਾਉਂਦੇ ਸੀਗੇ ਉਹਨਾਂ ਨੂੰ ਰਾਮ ਜੀ ਆਏ, ਰਾਮ ਜੀ ਆਏ, ਲੋਕ ਮਤਲਬ ਇਸ ਤਰ੍ਹਾਂ ਕਰਦੇ ਸੀਗੇ।
ਜੀ
ਹੁਣ ਇਹੀ ਗੱਲ ਹੈਗੀ ਆ, ਜਿਹੜੀਆਂ ਫਿਲਮਾਂ ਆ ਜਾਂ ਮੂਵੀਜ਼ ਹੈ, ਉਹ ਧਰਮ ਬਾਰੇ ਹੋਣ, ਗੁਰੂ ਸਾਹਿਬਾਨਾਂ ਬਾਰੇ ਹੋਣ, ਉਹਦੇ 'ਚ ਸਿੱਖ ਇਤਿਹਾਸ ਬਾਰੇ ਹੋਣ। ਜੇ ਮੁਗਲੇ ਆਜ਼ਮ ਬਣ ਸਕਦੀ ਹੈ, ਸਿੱਖ ਇਤਿਹਾਸ ਬਾਰੇ ਵੀ ਬਣ ਸਕਦੀਆਂ ਆ। ਆਪਾਂ ਨੂੰ ਮੇਰਾ ਖਿਆਲ ਓਪਨ ਮਾਈਂਡ ਐਸਜੀਪੀਸੀ ਨੂੰ ਹੋਣਾ ਚਾਹੀਦਾ। ਉਹਦੇ 'ਚ ਤੇ ਫਿਲਮ ਦੇ ਵਿੱਚ ਤੇ ਸਾਰਾ ਹੀ ਜਾਲੀ ਹੁੰਦਾ, ਬੰਦੇ ਵੀ ਜਾਲੀ ਹੁੰਦੇ, ਅਸਲੀ ਥੋੜ੍ਹੀ ਹੁੰਦੇ ਆ। ਉਹਨਾਂ ਨੇ ਅਸਲੀ ਵਿਆਹ ਥੋੜ੍ਹੀ ਕਰਾਉਣਾ। ਪਰ ਜੇ ਤੁਸੀਂ ਕਹੋਗੇ ਮੈਨੂੰ ਪ੍ਰੂਫ ਦਿਓ, ਉਹਦੇ 'ਚ ਕੁਛ ਪ੍ਰੂਫ ਨਹੀਂ ਹੁੰਦਾ, ਉਹ ਤੇ ਕਹਾਣੀ ਹੈ।
ਜੀ।
ਜਿਹੜੀ ਚੀਜ਼ ਅਸਲ 'ਚ ਨਕਲੀ ਹੈ ਉਹਦੇ 'ਚ ਉਹਨੂੰ ਸੇਕਰਡ ਜਗ੍ਹਾ ਦਿੱਤੀ ਨਹੀਂ ਗਈ, ਸਗੋਂ ਉਹਦੇ ਤੇ ਤੇ ਜਿਉਂ ਦੇਖੋ ਤੇ ਕੋਈ ਆਬਜੈਕਸ਼ਨ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਹੁਣ ਜੀ ਸਿੱਖ ਕਰੈਕਟਰ ਦਿਖਾਉਂਦੇ ਆ, ਉਹ ਤੇ ਬੰਦੇ ਤੇ ਕਲੀਨ ਸ਼ੇਵ ਨਹੀਂ ਆ ਸਾਰੇ, ਉਹ ਦਾੜ੍ਹੀ ਆਰਟੀਫੀਸ਼ੀਅਲ ਲਾਉਂਦੇ ਆ।
ਹੂੰ ਹੂੰ ਹੂੰ
ਕਿਹੋ ਜਿਹਾ ਫਾਇਰੀ, ਇਹੋ ਜਿਹੀਆਂ ਚੀਜ਼ਾਂ ਕਿਉਂ ਤੁਹਾਨੂੰ ਕਿਸੇ ਦੇ ਵਿੱਚ ਆ ਕੇ ਲਿਖਣ ਦੀ ਲੋੜ ਆ? ਠੱਗ ਚੋਰ ਆਪਣੇ ਆਪ ਨੂੰ ਸਾਧ ਦੱਸਦੇ ਆ, ਕਿਸੇ ਵੀ ਧਰਮ ਦੇ ਵਿੱਚ ਪੈਦਾ ਹੋ ਜਾਣ, ਮੈਂ ਇੱਕ ਦੇ ਨਹੀਂ ਕਹਿੰਦੇ।
ਜੀ ਜੀ।
ਆ ਬਾਕਰਪੁਰ ਦੇ ਵਿੱਚ ਇੱਕ ਆਇਆ ਹੋਇਆ ਸੀਗਾ, ਵੀਜ਼ੇ ਦਿੰਦਾ ਸੀਗਾ। ਹੁਣ ਇਹ ਸਾਰੇ ਠੱਗ ਹੀ ਹੈ।
ਅਕਸਰ ਹੀ ਫਿਲਮਾਂ ਜਾਂ ਫਿਰ ਸੀਰੀਅਲਸ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਨਕਲੀ ਸੈਟਅਪ ਲਗਾ ਕੇ ਕਈ ਜਿਹੜੇ ਦ੍ਰਿਸ਼ ਨੇ ਉਹ ਫਿਲਮਾਏ ਜਾਂਦੇ ਹੈਗੇ ਨੇ, ਜਿਸ ਦੇ ਨਾਲ ਧਾਰਮਿਕ ਭਾਵਨਾਵਾਂ ਨੂੰ ਵੀ ਕਾਫੀ ਜਿਹੜੀ ਹੈ ਠੇਸ ਪਹੁੰਚਦੀ ਹੈ। ਮੋਹਾਲੀ ਦਾ ਇੱਕ ਕੇਸ ਕਾਫੀ ਇਸ ਸਮੇਂ ਸੁਰਖੀਆਂ ਦੇ ਵਿੱਚ ਰਿਹਾ ਸੀ, ਜਿੱਥੇ ਕਿ ਇੱਕ ਸ਼ੂਟਿੰਗ ਦੇ ਦੌਰਾਨ ਗੁਰਦੁਆਰਾ ਸਾਹਿਬ ਦਾ ਨਕਲੀ ਸੈਟਅਪ ਲਗਾਇਆ ਗਿਆ, ਪਰ ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਤੇ ਹੁਣ ਇਸ ਮਾਮਲੇ ਤੋਂ ਬਾਅਦ ਐਸਜੀਪੀਸੀ ਵੀ ਹਰਕਤ ਦੇ ਵਿੱਚ ਆਈ ਹੈ, ਸਖਤ ਜਿਹੜੇ ਕਿ ਆਦੇਸ਼ ਨੇ ਜਾਰੀ ਕੀਤੇ ਗਏ ਨੇ। ਇਸ ਮੁੱਦੇ ਦੇ ਉੱਪਰ ਵਿਸਥਾਰ ਦੇ ਵਿੱਚ ਗੱਲਬਾਤ ਕਰਾਂਗੇ। ਮੇਰੇ ਨਾਲ ਸਿਆਸੀ ਮਾਹਰ ਅਤੇ ਪੰਜਾਬ ਦੇ ਭਖਦੇ ਮੁੱਦਿਆਂ ਦੇ ਉੱਪਰ ਚੰਗੀ ਪਕੜ ਰੱਖਣ ਵਾਲੇ ਮਨਜੀਤ ਸਿੰਘ ਜੀ ਮੌਜੂਦ ਨੇ। ਸਰ, ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਮਨਜੀਤ ਸਿੰਘ ਜੀ, ਜਿਸ ਤਰ੍ਹਾਂ ਦੇ ਨਾਲ ਇਹ ਸਾਰੇ ਦ੍ਰਿਸ਼ ਫਿਲਮਾਏ ਜਾਂਦੇ ਨੇ ਕਿ ਲੋਕਾਂ ਦੀਆਂ ਭਾਵਨਾਵਾਂ ਦਾ ਕੋਈ ਧਿਆਨ ਨਹੀਂ ਰੱਖਿਆ ਜਾਂਦਾ, ਵੱਡੇ ਵੱਡੇ ਸੈਟਅਪ ਲਾ ਦਿੱਤੇ ਜਾਂਦੇ ਨੇ ਗੁਰਦੁਆਰਾ ਸਾਹਿਬ ਦੇ, ਆਨੰਦ ਕਾਰਜਾਂ ਦੇ ਸੀਨ ਜਿਹੜੇ ਉਹ ਫਿਲਮਾਏ ਜਾਂਦੇ ਨੇ।
ਦੇਖੋ, ਇਹ ਨਾ ਇੱਕ ਕੰਪਰੀਹੈਂਸਿਵ ਅਪਰੋਚ ਚਾਹੀਦੀ ਹੈ। ਇਹ ਨਹੀਂ ਕਿ ਕਿਤੇ ਕੋਈ ਗੱਲ ਹੋ ਗਈ ਫਿਰ ਸਾਨੂੰ ਜਾਗ ਆ ਗਈ, ਜਿਵੇਂ ਸਰਕਾਰ ਦੇ ਵਿੱਚ ਹੁੰਦਾ ਕੋਈ ਪੁਲ ਡਿੱਗ ਪਿਆ ਫਿਰ ਜੀ ਹੁਣ ਬਾਕੀ ਪੁਲਾਂ ਦਾ ਨਾ ਜੀ, ਜਦੋਂ ਬਾਕੀ ਦਾ ਦੂਜਾ ਦੂਜਾ ਡਿੱਗੂਗਾ ਫਿਰ ਇਨਕੁਆਇਰੀ ਕਰ ਦਾਂਗੇ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇੱਕ ਪਾਲਿਸੀ ਹੁੰਦੀ ਔਰ ਐਸ ਜੀ ਪੀ ਸੀ ਨੇ ਉਹ ਪਾਲਿਸੀ ਡੂਜ਼ ਐਂਡ ਡੋਂਟਸ ਬਣਾਈ ਹੋਈ ਹੈ, ਕੀ ਤੁਸੀਂ ਕਰ ਸਕਦੇ ਆ, ਕੀ ਤੁਸੀਂ ਨਹੀਂ ਕਰ ਸਕਦੇ, ਉਹਨਾਂ ਵੱਲੋਂ ਇਹ ਪਹਿਲਾਂ ਹੀ ਹਦਾਇਤਾਂ ਜਾਰੀ ਹੈ। ਕੱਲ੍ਹ ਇੱਕ ਫਿਲਮ ਦੇ ਵਿੱਚ ਕੰਮ ਕਰਨ ਵਾਲਾ ਸਾਡੇ ਨਾਲ ਇੱਕ ਚੈਨਲ ਤੇ ਗੱਲਬਾਤ ਕਰ ਰਹੇ ਸੀ ਤੇ ਉਹ ਕਹਿੰਦੇ ਮੈਂ ਖੁਦ ਗੁਰਦੁਆਰਾ ਦੇ ਸਾਹਿਬ ਦੇ ਅਸਲੀ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਕਿੰਨੇ ਵਾਰੀ ਸੀਨ ਫਿਲਮਾਏ ਹੈਗੇ, ਮੈਨੂੰ ਤਾਂ ਕੋਈ ਰੋਕਦਾ ਨਹੀਂ। ਪਰਮਿਸ਼ਨ ਲੈ ਲਓ, ਵੱਧ ਤੋਂ ਵੱਧ ਗੱਲ ਆ, ਦੱਸ ਦਿਓ ਵੀ ਅਸੀਂ ਆਹ ਇੰਨਾ ਕੁ ਕਰਨਾ ਚਾਹੁੰਦੇ ਆ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਉਹਨਾਂ ਦਾ ਨਕਲੀ ਸੈੱਟ, ਨਕਲੀ ਗੁਰੂ ਗ੍ਰੰਥ ਸਾਹਿਬ, ਨਕਲੀ ਨਿਸ਼ਾਨ ਸਾਹਿਬ, ਇਸ ਤੇ ਉਹਨਾਂ ਦੀ ਆਪੱਤੀ ਆ, ਉਹਨਾਂ ਨੇ ਅਬਜੈਕਸ਼ਨ ਲਾਇਆ ਵੀ ਇਹ ਸਾਨੂੰ ਮਨਜ਼ੂਰ ਨਹੀਂ ਹੈ, ਅਸੀਂ ਨਕਲੀ ਕੰਮ ਕਰਦੇ ਨਹੀਂ, ਤੁਹਾਡੇ ਸਟੇਜੀ ਕੰਮ ਸਾਨੂੰ ਮਨਜ਼ੂਰ ਨਹੀਂ। ਇਹ ਕਿਸੇ ਵੀ ਧਰਮ ਦੀ ਮਰਿਆਦਾ ਹੋ ਸਕਦੀ ਹੈ, ਜਿਨ੍ਹਾਂ ਦੀ ਆਸਥਾ ਹੈ ਕਿਸੇ ਧਰਮ 'ਚ, ਉਹਨਾਂ ਨੇ ਇਸ ਗੱਲ ਨੂੰ, ਇਹ ਚੰਗੇ ਮਾੜੇ ਦੀ ਤਰਕ ਦੀ ਗੱਲ ਨਹੀਂ ਮੈਂ ਕਰ ਰਿਹਾ, ਉਹਨਾਂ ਨੂੰ ਇਹ ਠੀਕ ਨਹੀਂ ਲੱਗਦਾ। ਹੁਣ ਸਵਾਲ ਇਹ ਹੈ ਕਿ ਜੇ ਕੋਈ ਸੱਚੀ ਮੁੱਚੀ ਸਿੱਖ ਧਰਮ ਨੂੰ ਹਾਈਲਾਈਟ ਕਰਨਾ ਚਾਹੁੰਦਾ, ਇਸ ਦੀਆਂ ਜਿਹੜੀਆਂ ਪ੍ਰਾਪਤੀਆਂ ਆ ਉਸ ਨੂੰ ਫਿਲਮਾ ਕੇ ਦੁਨੀਆ ਤੱਕ ਪਹੁੰਚਾਉਣਾ ਚਾਹੁੰਦਾ, ਫਿਰ ਉਹ ਕਿਵੇਂ ਕਰੇ? ਹਾਲਤ ਤੇ ਇਹ ਹੈ ਕਿ ਜੇ ਸਾਡੇ ਕੋਲ ਹੁਣ ਉਦੋਂ ਜਦੋਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਤੱਕ ਜਾਂ ਸਾਡੇ ਜਿਹੜੇ ਵੀ ਗੁਰੂ ਸਾਹਿਬਾਨ ਆ, ਮੈਨੂੰ ਨਹੀਂ ਲੱਗਦਾ ਉਦੋਂ ਕੋਈ ਕੈਮਰੇ ਦੀ ਕਿਸੇ ਕਿਸਮ ਦੀ ਕਾਢ ਨਿਕਲੀ ਸੀ। ਤੇ ਜਿੰਨੇ ਆਪਾਂ ਉਹਨਾਂ ਦੇ ਫੋਟੋਆਂ ਦੇਖਦੇ ਹਾਂ, ਘਰ ਵਿੱਚ ਨਤਮਸਤਕ ਹੁੰਦੇ ਹਾਂ, ਜਗ੍ਹਾ ਜਗ੍ਹਾ ਉਹਨਾਂ ਤੋਂ ਇੰਸਪੀਰੇਸ਼ਨ ਲੈਂਦੇ ਹਾਂ, ਬੜਾ ਜੋਸ਼ ਆਉਂਦਾ। ਇੱਥੋਂ ਤੱਕ ਕਿ ਚਾਰ ਸਾਹਿਬਜ਼ਾਦੇ ਐਨੀਮੇਟਿਡ ਫਿਲਮ ਵੀ ਬਣ ਗਈ ਉਸੇ ਇਮੇਜੀਨੇਸ਼ਨ ਤੇ ਕਿ ਸਾਡੇ ਚਾਰ ਸਾਹਿਬਜ਼ਾਦੇ ਕਿਹੋ ਜਿਹੇ ਸੀ, ਉਹ ਕਲਗੀਆਂ ਵਾਲੇ ਸੀ, ਉਹਨਾਂ ਨੇ ਇੰਜ ਸੀ ਇੰਜ ਸੀ, ਇੱਕ ਇਮੇਜੀਨੇਸ਼ਨ ਚੋਂ ਫਿਲਮ ਵੀ ਬਣ ਗਈ। ਬੜਾ ਇੰਸਪਾਇਰ ਕੀਤਾ, ਬੜਾ ਪ੍ਰਚਾਰ ਹੋਇਆ ਉਹਦਾ ਸਿੱਖੀ ਦਾ ਕਿ ਹਾਂ ਇਹੋ ਜਿਹੇ ਬੰਦੇ ਵੀ ਇੱਥੇ ਧਰਤੀ ਤੇ ਹੈਗੇ ਆ ਜਾਂ ਰਹੇ ਆ, ਕਿ ਸੱਤ ਸਾਲ ਨੌ ਸਾਲ ਦੇ ਬੱਚੇ ਜਿਹੜੇ ਆ ਇਸ ਇੰਨੀਆਂ ਬਹਾਦਰੀਆਂ ਕੀਤੀਆਂ ਉਹਨਾਂ ਨੇ। ਇਹ ਜਿਹੜਾ ਸਵਾਲ ਸਾਰਾ ਆ ਕਿ ਕੀ ਅਸੀਂ ਬਿਲਕੁਲ ਬਲੈਂਕਟ ਬੈਨ ਲਾ ਦੇਣਾ ਵੀ ਨਹੀਂ ਇਹ ਨਹੀਂ ਕਰ ਸਕਦੇ, ਕੁਝ ਨਹੀਂ ਕਰ ਸਕਦੇ, ਤੁਸੀਂ ਜਾਓ ਆਪਣਾ ਸਿੱਖੀ ਬਾਰੇ ਤੁਹਾਡਾ ਕੋਈ ਕਿਸੇ ਕਿਸਮ ਦਾ ਇਹੋ ਜਿਹਾ ਭਾਵੇਂ ਕੋਈ ਸੀਰੀਅਲ ਬਣਾਉਣਾ ਭਾਵੇਂ ਕੋਈ ਫਿਲਮ ਬਣਾਉਣੀ ਆ, ਇਹ ਤੁਹਾਨੂੰ ਨਹੀਂ ਸੋਚਣਾ ਚਾਹੀਦਾ, ਸਾਨੂੰ ਮਨਜ਼ੂਰ ਨਹੀਂ। ਇੱਕ ਤੇ ਇਹ ਹੋ ਸਕਦਾ, ਇੱਕ ਇਹ ਹੋ ਸਕਦਾ ਕਿ ਮਰਿਆਦਾ ਮੁਤਾਬਕ ਮਰਿਆਦਾ 'ਚ ਰਹਿੰਦੇ ਹੋਏ ਤੁਸੀਂ ਫਿਲਮਾ ਸਕਦੇ ਆ। ਹੁਣ ਹੁਣ ਜਿਹੜੇ ਅਬਜੈਕਸ਼ਨ ਸੀ ਉਹ ਇਸ ਕਿਸਮ ਦੇ ਸੀ ਜੀ, ਉੱਥੇ ਜੀ ਚਾਰੇ ਫੇਰੇ ਲੈਂਦੇ ਜੀ, ਅਸੀਂ ਤੇ ਕਦੀ ਫੇਰੇ ਸਾਰੇ ਦਿਖਾਉਂਦੇ ਨਹੀਂ ਜੀ, ਉਹ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਆ, ਉਹ ਤੇ ਫਿਰ ਇੱਕ ਪਵਿੱਤਰ ਰਿਸ਼ਤਾ ਬਣ ਜਾਂਦਾ। ਇਹੋ ਜਿਹੀਆਂ ਗੱਲਾਂ ਧਰਮ ਦੇ ਵਿੱਚ ਇੱਕ ਆਸਥਾ ਹੁੰਦੀ ਹੈ।
ਦੇਖੋ, ਇਹ ਦੋਵਾਂ ਧਿਰਾਂ ਨੂੰ ਹੀ ਸਮਝਣਾ ਚਾਹੀਦਾ।
ਜੀ।
ਐਸਜੀਪੀਸੀ ਨੂੰ ਵੀ ਸਮਝਣਾ ਚਾਹੀਦਾ ਕਿ ਜੇ ਬਲੈਂਕਟ ਬੈਨ ਲਾ ਦੋਗੇ, ਮੈਂ ਨਾ ਮਾਨੂੰ, ਮੈਂ ਨਾ ਮਾਨੂੰ, ਆਹ ਨਹੀਂ ਹੋਣਾ, ਆਹ ਨਹੀਂ ਹੋਣਾ, ਜ਼ਿਆਦਾ ਕਰੀ ਜਾਓਗੇ ਤੇ ਲੋਕ ਭੁੱਲ ਜਾਣਗੇ, ਵਿਸਰ ਜਾਣਗੇ।
ਹੂੰ ਹੂੰ
ਅੱਜ ਕੱਲ੍ਹ ਦੀ ਜਨਰੇਸ਼ਨ ਤੇ ਤੁਹਾਨੂੰ ਉਹ ਮਾਂ-ਬਾਪ ਨੂੰ ਨਹੀਂ ਪਛਾਣਦੀ ਜਿੰਨੀ ਆਪਣੇ ਫੋਨ ਨੂੰ ਪਛਾਣਦੀ ਹੈ।
ਜੀ।
ਤੇ ਫੋਨ ਵਿੱਚ ਸਾਰੀ ਦਿਹਾੜੀ ਚੰਬੜੀ ਰਹਿੰਦੀ ਆ, ਰੀਲ ਆ ਗਈ ਤੇ ਫਲਾਨਾ ਆ ਗਿਆ, ਸੋਸ਼ਲ ਮੀਡੀਆ 'ਚ ਆਹ ਆ ਗਿਆ।
ਹੂੰ ਹੂੰ
ਜੇ ਅਸੀਂ ਅੱਜ ਦੀ ਟੈਕਨੋਲੋਜੀ ਦੀ, ਜਿਹੜੀ ਇੱਕ ਅਸਮਾਨੀ ਬਿਜਲੀ ਦੀ ਸਪੀਡ ਨਾਲ ਚੱਲਦੀ ਹੈ, ਇੰਨੀ ਸਪੀਡ ਆ ਉਹਦੀ, ਫੈਲਦੀ ਕੋਨੇ-ਕੋਨੇ 'ਚ, ਉਸ ਦਾ ਵਰਤੋਂ ਨਹੀਂ ਕਰਾਂਗੇ ਤਾਂ ਅਸੀਂ ਪਛੜ ਜਾਂਗੇ, ਲੋਕ ਸਾਨੂੰ ਭੁੱਲ ਜਾਣਗੇ, ਸਾਡੇ ਤੇ ਪੈਰ ਰੱਖ ਕੇ ਦੁਨੀਆ ਅੱਗੇ ਨਿਕਲ ਜੂਗੀ।
ਹੂੰ ਜੀ। ਹੂੰ
ਰਹੀ ਗੱਲ ਕਿ ਕਿਵੇਂ ਕਰਨਾ, ਉਹਦੀਆਂ ਡਿਟੇਲ ਹਦਾਇਤਾਂ ਨਵੇਂ ਸਿਰਿਓਂ ਦਿੱਤੀਆਂ ਜਾ ਸਕਦੀਆਂ ਆ।
ਹੂੰ ਜੀ।
ਸੋਲਾਂ ਤਰੀਕ ਨੂੰ ਮੀਟਿੰਗ ਆ, ਐਸਜੀਪੀਸੀ ਦੀ ਮੀਟਿੰਗ ਇਸੇ ਮੁੱਦੇ ਤੇ ਰੱਖੀ ਹੈ ਆ ਹੁਣੇ, ਤੇ ਇਸ ਲਈ ਜੇ ਮੰਗਲਵਾਰ ਦੀ ਜਿਹੜੀ ਮੀਟਿੰਗ ਆ ਉਹਦੇ 'ਚ ਇਹ ਗੱਲਾਂ ਤੈਅ ਹੋਣੀਆਂ ਚਾਹੀਦੀਆਂ ਆ ਕਿ ਕਿਸ ਢੰਗ ਨਾਲ ਫਿਲਮਾਇਆ ਜਾ ਸਕਦਾ।
ਹੂੰ ਹੂੰ ਹੂੰ
ਫਿਲਮਾਉਣਾ ਟੋਟਲ ਬੈਨ ਨਹੀਂ, ਜਦ ਅਸਲੀ ਗੁਰਦੁਆਰੇ, ਜਿੱਦਾਂ ਹੁਣ ਮੋਹਾਲੀ 'ਚ ਹੋਇਆ ਸਾਰਾ ਸੀਨ ਹੋਇਆ ਨਾ ਜੀ, ਤਾਂ ਉੱਥੇ ਮੋਹਾਲੀ ਕਿੰਨਾ ਸੋਹਣਾ ਗੁਰਦੁਆਰਾ ਅੰਬ ਸਾਹਿਬ ਹੈਗਾ, ਤੁਸੀਂ ਉੱਥੇ ਕਰ ਲੈਂਦੇ।
ਜੀ ਜੀ। ਹੂੰ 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 ਉੱਥੇ ਕਰ ਲਓ ਜੀ।
ਤੁਸੀਂ ਆਪਣੀ ਮਰਜ਼ੀ ਨਾਲ ਸਾਰਾ ਨਹੀਂ ਕਰੋ, ਜਿੰਨਾ ਇਜਾਜ਼ਤ ਦਿੰਦੇ ਓਨਾ ਕਰ ਲਓ, ਲੇਕਿਨ ਬਾਕੀ ਚੀਜ਼ਾਂ ਵੀ ਤੁਹਾਨੂੰ ਕੋਈ ਨਹੀਂ ਕਹਿੰਦਾ ਨੈਗੋਸ਼ੀਏਟ ਕਰਨ ਦੀ ਲੋੜ ਹੈ।
ਹੂੰ ਹੂੰ
ਮੈਂ ਹੁਣ ਇਹੀ ਦੇਖ ਰਿਹਾ ਸੀਗਾ ਕਿ ਇੱਥੇ ਰਮਾਇਣ, ਤੁਸੀਂ ਸੋਚ ਕੇ ਦੇਖੋ, ਰਮਾਇਣ ਦਿਖਾਈ ਗਈ?
ਹੂੰ ਹੂੰ ਜੀ। ਹੂੰ
ਮੈਨੂੰ ਨਹੀਂ ਲੱਗਦਾ ਜਿਹੜੀ ਸਾਡੀ ਜਨਰੇਸ਼ਨ ਸੀ ਜਾਂ ਜਿਹੜੀ ਨਵੀਂ ਜਨਰੇਸ਼ਨ ਸੀਗੀ ਉਹ ਇੰਨੇ ਡਿਟੇਲ ਦੇ ਵਿੱਚ ਰਮਾਇਣ ਬਾਰੇ ਜਾਣਦੇ ਸੀ, ਔਰ ਲੋਕਾਂ ਨੇ ਉਸ ਨੂੰ ਇੰਨਾ ਜ਼ਿਆਦਾ ਅਪਣਾਇਆ ਔਰ ਇੰਨਾ ਜ਼ਿਆਦਾ ਉਸ ਦੇ ਉੱਤੇ ਭਾਵੁਕ ਹੋ ਕੇ ਉਸ ਨੂੰ ਦੇਖਿਆ ਔਰ ਉਹਦੇ ਤੋਂ ਸਿੱਖਿਆ ਵੀ ਹੋਊਗਾ ਕਿ ਤੁਹਾਨੂੰ ਪਤਾ ਕਿ ਜਦੋਂ ਰਮਾਇਣ ਦਾ ਸੀਰੀਅਲ ਆਉਂਦਾ ਸੀਗਾ, ਸਾਰੀਆਂ ਸੜਕਾਂ ਜੀਟੀ ਰੋਡ ਖਾਲੀ ਹੋ ਜਾਂਦੀਆਂ ਸੀ, ਲੋਕ ਢਾਬਿਆਂ ਤੇ ਜਾ ਕੇ ਟੀਵੀ ਤੇ ਬਹਿ ਜਾਂਦੇ ਸੀ ਵੀ ਹੁਣ ਰਾਮ ਜੀ ਨੂੰ ਦੇਖਣਾ, ਪਰ ਕਈ ਤੇ ਟੀਵੀ ਅੱਗੇ ਥੋੜ੍ਹੇ ਜਿਹੇ ਫੁੱਲ ਵੀ ਚੜ੍ਹਾਉਂਦੇ ਸੀ।
ਹੂੰ ਜੀ। ਹੂੰ ਜੀ। ਹੂੰ ਵਾਕਈ। ਹਾਂ ਜੀ ਜੀ। ਹਾਂ ਜ ਕਈ ਤਾਂ ਉਹ ਕਿਰਦਾਰ ਨਿਭਾਉਣ ਵਾਲਿਆਂ ਨੂੰ ਹੀ ਅਸਲੀ ਭਗਵਾਨ ਸਮਝਣ ਲੱਗ ਗਏ।
ਮੈਨੂੰ ਪਤਾ ਉਹ ਜਿਹੜੇ ਕਿਰਦਾਰ ਨਿਭਾਉਂਦੇ ਸੀਗੇ ਉਹਨਾਂ ਨੂੰ ਰਾਮ ਜੀ ਆਏ, ਰਾਮ ਜੀ ਆਏ, ਲੋਕ ਮਤਲਬ ਇਸ ਤਰ੍ਹਾਂ ਕਰਦੇ ਸੀਗੇ।
ਹਾਂ ਜੀ। ਹਾਂ
ਹੁਣ ਇਹੀ ਗੱਲ ਹੈਗੀ ਆ, ਜੇ ਅਸੀਂ ਗੁਰੂ ਆਪਣੇ ਦਸੇ ਦਸ ਗੁਰੂ ਸਾਹਿਬਾਨਾਂ ਦੇ ਜਿਹੜੇ ਇਮੈਜਿਨਡ ਚਿੱਤਰ ਹੈਗੇ ਆ ਬਣਾ ਸਕਦੇ ਆ ਤਾਂ ਕਿ ਲੋਕ ਉਹਨਾਂ ਤੋਂ ਇਨਸਪਾਇਰ ਹੋ ਸਕਣ, ਤੇ ਜਿਹੜੇ ਸਟਿਲ ਚਿੱਤਰ ਹੈਗੇ, ਪਹਿਲਾਂ ਪੇਂਟਿੰਗ ਹੀ ਬਣ ਸਕਦੀਆਂ ਸੀ, ਉਦੋਂ ਤੇ ਹੁਣ ਫਿਲਮਾਂ ਸੀਗੀਆਂ ਹੀ ਨਹੀਂ, ਸੋਭਾ ਸਿੰਘ ਨੇ ਬਣਾਏ, ਹੋਰ ਬਣਾਏ, ਉਹਨਾਂ ਜਿਹੜੀਆਂ ਸਟਿਲ ਚਿੱਤਰ ਹੈਗੇ ਆ ਉਹਨਾਂ ਤੋਂ ਹੀ ਗਾਂਹ ਮੂਵੀ ਚਲਚਿੱਤਰ ਵੀ ਬਣ ਸਕਦੇ ਆ, ਠੀਕ ਹੈ।
ਹੂੰ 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 ਜੀ। ਹੂੰ ਹੂੰ ਜੀ। ਹੂੰ ਹਾਂ
ਪਰ ਮੇਰਾ ਖਿਆਲ ਹੈ ਕਿ ਇਹ ਜੇ ਜਿੰਨਾ ਸਾਡਾ ਗੌਰਵਮਈ ਇਤਿਹਾਸ ਆ, ਜਿੰਨੀ ਕੰਟਰੀਬਿਊਸ਼ਨ ਗੁਰੂ ਨਾਨਕ ਦੇਵ ਜੀ ਦੀ ਹੈ, ਉਨੇ ਹੀ ਉਹਨਾਂ ਦੇ ਭਗਤ ਮੁਸਲਮਾਨ ਸੀਗੇ ਤੇ ਉਨੇ ਹੀ ਉਹਨਾਂ ਦੇ ਭਗਤ ਜਿਹੜੇ ਸੀ ਹਿੰਦੂ ਸੀਗੇ ਉਦੋਂ।
ਹੂੰ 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 ਇਹ ਇਹ ਜਿਹੜੇ ਫਿਲਮਾਂ ਦੇ ਵਿੱਚ ਜਾਂ ਟੀਵੀ ਸੀਰੀਅਲ ਦੇ ਵਿੱਚ ਇਹ ਧਾਰਮਿਕ ਜਿਹੜੇ ਕਿ ਦ੍ਰਿਸ਼ ਫਿਲਮਾਏ ਜਾਂਦੇ ਨੇ, ਇਹ ਇਸੇ ਕਰਕੇ ਵੀ ਹੋ ਸਕਦਾ ਕਿ ਵੱਧ ਤੋਂ ਵੱਧ ਆਡੀਅੰਸ ਉਹਨਾਂ ਨਾਲ ਜੁੜੇ।
ਹਾਂ ਹਾਂਜੀ,
ਧਾਰਮਿਕ ਮਸਲੇ ਦੇ ਉੱਪਰ ਜਿਹੜਾ ਕਿ ਲੋਕਾਂ ਨੂੰ ਜੋੜਨਾ ਬੜਾ ਆਸਾਨ ਹੁੰਦਾ।
ਕਮਰਸ਼ੀਅਲ ਐਂਡ ਹੋ ਸਕਦੇ ਆ, ਮੈਂ ਨਹੀਂ ਇਹ ਕਹਿੰਦਾ।
ਹੂੰ
ਹੁਣ ਕੋਈ ਆਪਣੇ ਕੋਲੋਂ ਖਰਚੇ ਕਰਕੇ ਫਿਲਮਾਂ ਥੋੜੀ ਬਣਾਊਗਾ, ਪਰ ਤੁਹਾਡੀਆਂ ਇੰਸਟਰਕਸ਼ਨਾਂ ਇਹ ਹੋਣੀਆਂ ਚਾਹੀਦੀਆਂ ਕਿ ਤੁਸੀਂ ਹੁਣ ਤੁਸੀਂ ਮੈਂ ਦੂਜੀ ਗੱਲ ਲਾ ਲਓ, ਮੁਗਲ ਆ, ਮੁਗਲੇ ਆਜ਼ਮ, ਮੈਂ ਫਿਲਮਾਂ ਨਹੀਂ ਬਹੁਤੀਆਂ ਦੇਖਦਾ ਫਰੈਂਕਲੀ, ਹੈ ਐਂ ਦੇਖਦਾ ਜਿਹੜੀਆਂ ਦੇਖਣ ਵਾਲੀਆਂ, ਇਹੋ ਜਿਹੀ ਗੱਲ।
ਹੂੰ ਜੀ।
ਮੁਗਲੇ ਆਜ਼ਮ ਮੈਂ ਚਾਰ ਪੰਜ ਵਾਰੀ ਫਿਲਮ ਦੇਖੀ ਹੋਣੀ ਹੈ। ਸਭ ਤੋਂ ਪਹਿਲਾਂ ਜਦੋਂ ਲੱਗੀ ਉਦੋਂ ਲੁਧਿਆਣੇ 'ਚ ਲੱਗੀ ਸੀਗੀ, ਮੇਰਾ ਖਿਆਲ ਉਹ ਆਰਤੀ ਸਿਨੇਮਾ ਕਿ ਕਿਹੜਾ ਸਿਨੇਮਾ, ਪ੍ਰੀਤ ਪੈਲੇਸ ਸੀਗਾ, ਮੈਂ ਉਹਦੇ 'ਚ ਦੇਖੀ।
ਹੂੰ ਜੀ ਜੀ ਹਾਂ।
ਮੈਨੂੰ ਬਹੁਤ ਮੈਂ ਮੈਨੂੰ ਚੰਗੀ ਲੱਗੀ ਕਿ ਯਾਰ ਕਿਆ ਜਾਣੀ ਉਸ ਏਰਾ ਦਾ ਕ੍ਰੀਏਟ ਕਰ ਦਿੱਤਾ, ਕਲਾਸਿਕ ਮੂਵੀ।
ਹੂੰ
ਤੁਸੀਂ ਉਸ ਏਰੇ ਨੂੰ ਕਿਵੇਂ ਅਹਿਸਾਸ ਕਰ ਸਕਦੇ ਹੋ, ਉਹਦੇ ਵਿੱਚ ਜਾ ਕੇ ਆਪਣੇ ਆਪ ਨੂੰ ਵਿਚਰ ਕੇ ਤੁਸੀਂ ਸੋਚ ਸਕਦੇ ਆ, ਜਦ ਤੱਕ ਤੁਸੀਂ ਉਸ ਨੂੰ ਦੇਖਦੇ ਨਹੀਂ।
ਹੂੰ
ਦੇਖੋ, ਇਹ ਜਿਹੜੀਆਂ ਮੂਵੀਆਂ ਨਾ, ਮੂਵੀਆਂ ਦਾ ਇੰਪੈਕਟ ਜਿੰਨਾ ਤੁਸੀਂ ਜਾ ਕੇ ਮੈਂ ਕਹਿੰਦਾ ਆ ਹਜ਼ਾਰ ਅਖੰਡ ਪਾਠ ਰੱਖੋਗੇ, ਉਹਦੇ ਨਾਲੋਂ ਵੀ ਹਜ਼ਾਰ ਗੁਣਾ ਇੱਕ ਮੂਵੀ ਦਾ ਇੰਪੈਕਟ ਹੋ ਸਕਦਾ, ਕਿਉਂਕਿ ਤੁਸੀਂ ਉੱਥੇ ਵਿਚਾਰ ਦੱਸਣੇ ਆ।
ਹੂੰ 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 ਵਾਕਈ।
ਕਿਸੇ ਨੂੰ ਚੰਗੇ ਲੱਗਦੇ ਆ, ਕੋਈ ਸੁਣਦਾ, ਕੋਈ ਉਬਾਸੀਆਂ ਲਈ ਜਾਂਦਾ, ਕੁਝ ਸਮਝਦਾ, ਕੁਝ ਕਹਿੰਦਾ ਠੀਕ ਆ ਯਾਰ ਬਾਬਾ ਜੀ ਰੋਜ਼ ਇਹੋ ਗੱਲਾਂ ਕਰੀ ਜਾਂਦੇ ਆ, ਉਹੋ ਹੀ ਅਰਦਾਸਾਂ, ਉਹ ਗੱਲਾਂ।
ਹੂੰ
ਪਰ ਜਦੋਂ ਫਿਲਮ ਦੇ ਵਿੱਚ ਉਹਨਾਂ ਨੇ ਇਸ ਢੰਗ ਦੇ ਨਾਲ ਸਾਰੀ ਚੀਜ਼ ਨੂੰ ਦਰਸਾਉਣਾ, ਤੁਹਾਡੀ ਤੇ ਅੱਖ ਨਹੀਂ ਹਿੱਲ ਸਕਦੀ, ਫਰਕ ਨਹੀਂ ਸਕਦੀ ਤੁਸੀਂ, ਔਰ ਉਹਦੇ ਤੇ ਜਿਹੜਾ ਤੁਹਾਡੇ ਦਿਲੋਂ ਦਿਮਾਗ ਤੇ ਆਤਮਾ ਤੇ ਤੋਰ ਅੰਦਰ ਤੱਕ ਬਦਲ ਜਾਂਦਾ ਬੰਦਾ।
ਹੂੰ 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 ਜੀ।
ਉਹ ਜਿਹੜਾ ਇੱਕ ਐਡਾ ਪਾਵਰਫੁਲ ਮਾਧਿਅਮ ਆ, ਉਸ ਨੂੰ ਅਸੀਂ ਇਗਨੋਰ ਕਿਉਂ ਕਰਨਾ?
ਹੂੰ ਹੂੰ
ਦੇਖੋ, ਚਾਰਲੀ ਚੈਪਲਿਨ ਦੀਆਂ ਮੂਵੀਆਂ, ਸਟਿਲ ਮੂਵੀ, ਉਦੋਂ ਤੇ ਆਵਾਜ਼ਾਂ ਵੀ ਨਹੀਂ ਸੀਗੀਆਂ, ਕਿਆ ਬੰਦੇ ਨੇ ਦੁਨੀਆ ਹਿਲਾ ਕੇ ਰੱਖ ਦਿੱਤੀ ਹੈ।
ਜੀ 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 ਜੀ।
ਮਤਲਬ ਇਹ ਐਸ ਕਰਕੇ ਮੇਰਾ ਖਿਆਲ ਹੈ ਕਿ ਜਿਹੜਾ ਜਿਹੜੀਆਂ ਫਿਲਮਾਂ ਆ ਜਾਂ ਮੂਵੀਜ਼ ਹੈ, ਉਹ ਧਰਮ ਬਾਰੇ ਹੋਣ, ਗੁਰੂ ਸਾਹਿਬਾਨਾਂ ਬਾਰੇ ਹੋਣ, ਉਹਦੇ 'ਚ ਸਿੱਖ ਇਤਿਹਾਸ ਬਾਰੇ ਹੋਣ, ਜੇ ਮੁਗਲੇ ਆਜ਼ਮ ਬਣ ਸਕਦੀ ਹੈ, ਸਿੱਖ ਇਤਿਹਾਸ ਬਾਰੇ ਵੀ ਬਣ ਸਕਦੀਆਂ ਆ।
ਹੂੰ ਹੂੰ ਹੂੰ
ਉਹਦੇ ਵਿੱਚ ਗੁਰੂਆਂ ਨੂੰ ਜੇ ਤੁਸੀਂ ਨਾਲ ਹੋਰ ਵੀ ਲਓਗੇ, ਠੀਕ ਹੈ, ਤੁਹਾਡਾ ਗੱਲ ਇਹ ਆ ਕਿ ਕਿਸੇ ਦੇ ਕਮਰਸ਼ੀਅਲ ਐਂਡ ਹੋਣਗੇ, ਉਹ ਤੇ ਹੋਣਗੇ ਹੀ, ਉਹਦੇ ਬਗੈਰ ਉਹਨਾਂ ਨੇ ਖਰਚੇ ਕਿੱਥੋਂ ਕੱਢਣੇ ਆ, ਲੋਕਾਂ ਨੂੰ ਪੇ ਪੇ ਵੀ ਕਰਨਾ ਹੈ।
ਜੀ। ਹੂੰ ਜੀ।
ਪਰ it's not purely commercial end.
ਹੂੰ
ਇਹ ਤੇ ਇੱਕ ਕਿਸਮ ਦੇ ਦੋ ਜਿਹੜੇ ਦੋਵਾਂ ਦੇ ਆਪਸ ਵਿੱਚ ਐਂਡ ਜਾਂ ਦੋਵਾਂ ਦੇ ਹਿੱਤ ਮਿਲਣ ਦੀ ਗੱਲ ਆ।
ਹੂੰ ਹੂੰ
ਸਾਡੇ ਹਿੱਤ ਇਹ ਆ ਕਿ ਸਾਡਾ ਵਿਚਾਰ, ਸਾਡਾ ਫਲਸਫਾ, ਸਾਡੇ ਗੁਰੂਆਂ ਦੀਆਂ ਕੁਰਬਾਨੀਆਂ, ਸਾਡੇ ਸਿੱਖ ਜਿਹੜੇ ਮਹਾਨ ਯੋਧੇ ਹੋਏ ਉਹਨਾਂ ਦੀਆਂ ਕੁਰਬਾਨੀਆਂ ਵੱਧ ਤੋਂ ਵੱਧ ਲੋਕਾਂ 'ਚ ਜਾਣੀਆਂ ਚਾਹੀਦੀਆਂ।
ਹੂੰ ਜੀ।
ਇਹ ਨਹੀਂ ਕਿ ਉਹਨਾਂ ਨੂੰ ਫੈਲਾਉਣਾ ਜਾਂ ਅਸੀਂ ਉਹਨਾਂ ਨੂੰ ਕਨਵਰਟ ਕਰਨਾ, ਨਾ, ਉਹਨਾਂ ਨੂੰ ਪਤਾ ਲੱਗੇ।
ਹੂੰ
ਇੱਥੇ ਤੇ ਕਿਤਾਬਾਂ 'ਚੋਂ ਵੀ ਕੱਢੀ ਜਾਂਦੇ ਆ।
ਹੂੰ
ਹੁਣ ਜਿਹੜਾ ਕਿਤਾਬੀ ਪੜ੍ਹਨ ਦਾ ਅਸਰ ਹੁੰਦਾ ਜਾਂ ਸਮਝਣ ਸਮਝਾਉਣ ਦਾ ਜਾਂ ਲੀਡਰਾਂ ਦੇ ਜਾਂ ਧਾਰਮਿਕ ਜਿਹੜੇ ਕਥਾਵਾਚਕ ਆ ਉਹਨਾਂ ਚੋਂ ਜਿੰਨਾ ਕੁ ਅਸਰ ਲੈਣਾ, ਉਹ ਇੱਕ ਅਲੱਗ ਕਿਸਮ ਦਾ ਇੰਪੈਕਟ ਹੈ।
ਜੀ।
ਕੱਲ੍ਹ ਕਹਿ ਰਿਹਾ ਸੀ ਕੋਈ ਐਸ ਜੀ ਪੀ ਸੀ ਦਾ ਬੰਦਾ, ਖਾਲਸਾ ਸਾਹਿਬ ਕੋਈ ਬੋਲ ਰਹੇ ਸੀ, ਦੇਖੋ ਜੀ ਅਸੀਂ ਤੇ ਸਾਡਾ ਤੇ ਸ਼ਬਦ ਗੁਰੂ ਹੈ, ਅਸੀਂ ਭਾਈ ਜੇ ਸ਼ਬਦ ਹੀ ਗੁਰੂ ਹੈ, ਫਿਰ ਤੇ ਸਾਨੂੰ ਚਿੱਤਰ ਹੀ ਨਹੀਂ ਸੀ ਬਣਾਉਣ ਦੇ।
ਹੂੰ ਜੀ। ਹੂੰ
ਉਹਨਾਂ ਦੇ ਵਿਚਾਰ ਤੇ ਸਾਡੇ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਚ ਆ ਹੀ ਗਏ, ਫਿਰ ਤੇ ਚਿੱਤਰ ਵੀ ਬਣਾਉਣ ਦੀ ਲੋੜ ਨਹੀਂ ਸੀ।
ਹਾਂ। ਜੀ ਜੀ।
ਇਮੈਜਿਨਡ ਚਿੱਤਰ ਕਿਉਂ ਬਣਾਏ, ਉਹਦੀ ਕਿਉਂ ਲੋੜ ਪਈ?
ਹੂੰ ਹੂੰ ਜੀ
ਤਾਂ ਕਿ ਲੋਕ ਸੱਚੀ ਮੁੱਚੀ ਸਮਝਣ ਕਿ ਇਹੋ ਜਿਹੇ ਮਹਾਪੁਰਸ਼ ਇਸ ਧਰਤੀ ਤੇ ਹੋਏ ਹੈ, ਤੇ ਉਹਨਾਂ ਦੇ ਮਨ 'ਚ ਇੱਕ ਕੰਕਰੀਟ ਪਿਕਚਰ ਤੇ ਨਾਲ ਉਹਨਾਂ ਦੇ ਸ਼ਬਦਾਂ ਦੀ ਗੱਲ ਵਿਆਖਿਆ ਚੱਲੇ।
ਜੀ। ਹੂੰ ਹੂੰ ਜੀ। ਹੂੰ ਹੂੰ
ਜੇ ਜੇ ਤੁਹਾਨੂੰ ਉਹਨਾਂ ਦੀ ਦਿਮਾਗ ਦੇ ਵਿੱਚ ਪਿਕਚਰ ਹੀ ਨਹੀਂ ਆਉਂਦੀ ਤੇ ਸ਼ਬਦ ਹੀ ਆਈ ਜਾਂਦੇ ਆ, ਤੇ ਤੁਸੀਂ ਉਹ ਇੰਪੈਕਟ ਨਹੀਂ ਹੋਊਗਾ।
ਹੂੰ
ਤੁਸੀਂ ਸੋਚ ਕੇ ਦੇਖੋ ਆਪਣੇ ਤੌਰ ਤੇ, ਠੀਕ ਹੈ ਨਾ?
ਜੀ ਜੀ। ਹੂੰ ਵਾਕਈ ਸੱਚਾਈ ਹੈ।
ਇਸੇ ਕਰਕੇ ਜਦੋਂ ਤੁਸੀਂ ਛੋਟੀਆਂ ਛੋਟੀਆਂ YouTube ਤੇ ਵੀਡੀਓ ਹਜ਼ਾਰਾਂ ਚੱਲੀਆਂ ਹੋਈਆਂ, ਫਿਰ ਇੱਕ ਇਹ ਆਬਜੈਕਸ਼ਨ ਸੀਗਾ, ਦੇਖੋ ਜੀ ਅੰਦਰ ਦੇ ਲਾਵਾਂ ਫੇਰੇ ਉਹ ਜਿਹੜੇ ਆ ਉਹ ਇੰਜ ਨਹੀਂ ਹੋ ਸਕਦੇ, ਉਹ ਤੇ ਸਾਡੀ ਇੱਕ ਬੜੀਆਂ ਪਵਿੱਤਰ ਇੱਕ ਰਸਮ ਹੈਗੀ ਆ।
ਹੂੰ ਹੂੰ ਜੀ।
ਬਿਲਕੁਲ ਪਵਿੱਤਰ।
ਹੂੰ
ਮੇਰਾ ਦੂਜਾ ਸਵਾਲ ਸੀ ਤਰਕ ਦੇ ਨਾਲ, ਭਾਈ ਜਦੋਂ ਇੱਕ ਲਾਵਾਂ ਫੇਰੇ ਹੁੰਦੇ ਆ, ਸਾਰਾ ਟੱਬਰ ਆਉਂਦਾ, ਸਾਰਾ ਕੁਣਬਾ ਆਉਂਦਾ, ਬਰਾਤ ਆਉਂਦੀ ਆ, ਉੱਥੇ ਸਾਰੀਆਂ ਵੀਡੀਓ ਬਣਦੀਆਂ, ਕੈਮਰੇ ਵਾਲੇ ਬਣਾ ਬਣਾ ਦਿੰਦੇ ਆ।
ਹੂੰ ਜੀ ਜੀ।
ਮਾ ਦੋ ਦਿਨ ਪਹਿਲਾਂ ਹੀ ਵਿਆਹ ਸ਼ੁਰੂ ਹੋ ਜਾਂਦਾ। ਅੱਜ ਕੱਲ੍ਹ ਤੇ ਤੁਹਾਨੂੰ ਪਤਾ ਵਿਆਹ ਤੋਂ ਪਹਿਲਾਂ ਕਿੰਨਾ ਪ੍ਰੀ ਵੈਡਿੰਗ ਹੁੰਦੀ, ਸਾਰਾ ਚੱਲਦਾ।
ਜੀ, ਪ੍ਰੀ ਵੈਡਿੰਗ ਹੋ ਗਈ।
ਉਸੇ ਦੇ ਨਾਲ ਹੀ ਉਹ ਵੀ ਜੁੜ ਕੇ ਸਾਰਾ ਬਣਦਾ ਵੀ ਆਹ ਲਾਵਾਂ ਹੋ ਗਈਆਂ।
ਹੂੰ
ਕਹਿੰਦੇ ਸਾਰੀਆਂ ਲਾਵਾਂ ਨਹੀਂ ਹੋ ਸਕਦੀਆਂ, ਲੋਕ ਲੋਕ ਕਰਦੇ ਆ, ਸਾਰੀ ਵੀਡੀਓ ਤੁਰੀ ਫਿਰਦੀ ਸਾਰੀ, ਜਿਹੜਾ ਮਰਜ਼ੀ ਦੁਨੀਆ 'ਚ ਵੇਖ ਲੈ।
ਜੀ ਜੀ।
ਆਪਾਂ ਨੂੰ ਮੇਰਾ ਖਿਆਲ ਓਪਨ ਮਾਈਂਡ ਐਸਜੀਪੀਸੀ ਨੂੰ ਹੋਣਾ ਚਾਹੀਦਾ। ਮੇਰੀ ਮੇਰੀ ਸਲਾਹ ਕੀ ਹੈਗੀ ਆ?
ਜੀ
ਮੇਰੀ ਸਲਾਹ ਹੈ ਕਿ ਕੁਝ ਫਿਲਮਾਂ ਵਾਲੇ ਇੱਕ ਦੋ ਬੰਦੇ, ਧਾਮੀ ਸਾਹਿਬ ਖੁਦ ਜਿਹੜੇ ਉਹਨਾਂ ਦੇ ਐਸਜੀਪੀਸੀ ਦੇ ਪ੍ਰਧਾਨ ਆ, ਉਹ ਵਕੀਲ ਵੀ ਐਡਵੋਕੇਟ ਆ, ਸਿਆਣੇ ਆ, ਤਹੱਮਲ ਵਾਲੇ ਆ, ਉਹਨਾਂ ਨੂੰ ਪਾ ਲੈਣ।
ਜੀ। ਹੂੰ
ਉਹ ਸਿੱਖ ਵੀ ਹੈਗੇ ਆ, ਉਹ ਐਸਜੀਪੀਸੀ 'ਚ ਵੀ ਹੈਗੇ ਆ, ਉਹ ਨਾਲ ਆ ਜਾਣ। ਦੋ ਚਾਰ ਬੰਦੇ ਇਤਿਹਾਸਕਾਰ ਜਾਂ ਹੋਰ ਜਾਂ ਈਵਨ ਜਿਹੜੇ ਫਿਲਮਾਂ ਦੇ ਕਲਚਰ ਦੇ ਇਸ ਸਾਰੀ ਚੀਜ਼ ਨੂੰ ਸਮਝਦੇ ਆ ਕਿ ਉਸ ਦਾ ਜਾਂ ਫਿਲਾਸਫੀ ਦੇ, ਮਤਲਬ ਉਸ ਕਿਸਮ ਦੇ ਬੰਦੇ ਜਿਹੜੇ ਕੰਸਰਨਡ ਆ, ਜਿਹੜੇ ਚਾਹੁੰਦੇ ਆ ਇਸ ਗੱਲ ਤੋਂ ਕਿ ਇਹ ਗੱਲ ਦੁਨੀਆ 'ਚ ਕਿਵੇਂ ਕਿਵੇਂ ਕਿਸ ਕਿਸ ਮਾਧਿਅਮ ਰਾਹੀਂ ਅੱਗੇ ਜਾਵੇ।
ਹੂੰ ਹੂੰ ਜੀ ਜੀ। ਹੂੰ ਹੂੰ ਜੀ।
ਔਰ ਇਹ ਇੱਕ ਪਾਵਰਫੁਲ ਮਾਧਿਅਮ, ਜੇ ਅਸੀਂ ਇਹਦੇ ਤੇ ਤਾਲਾ ਲਾ ਛੱਡਾਂਗੇ ਤੇ ਮੇਰਾ ਖਿਆਲ ਅਸੀਂ ਆਪਣਾ ਨੁਕਸਾਨ ਆਪ ਕਰਾ ਰਹੇ ਹਾਂ।
ਹੂੰ ਹੂੰ ਸੋ ਬਹੁਤ ਜਿਹੜੇ ਕਿ ਬਾਲੀਵੁੱਡ ਦੇ ਵੱਡੇ ਸਟਾਰ ਵੀ ਹੈਗੇ ਨੇ, ਉਹਨਾਂ ਨੂੰ ਵੀ ਜਿਹੜਾ ਕਿ ਸਿੱਖੀ ਕਿਰਦਾਰ ਕਈ ਵਾਰ ਨਿਭਾਉਂਦੇ ਦੇਖਿਆ ਹੋਇਆ, ਭਾਵੇਂ ਉਹ ਅ, ਸ਼- ਅਕਸ਼ੇ ਕੁਮਾਰ ਹੋ ਗਿਆ ਜਾਂ ਫਿਰ ਅਜੇ ਦੇਵਗਨ ਹੋ ਗਿਆ, ਹੋਰ ਵੀ ਜਿਹੜੇ ਬਾਲੀਵੁੱਡ ਦੇ ਵੱਡੇ ਸਟਾਰ ਨੇ। ਕੀ ਇਹਨਾਂ ਨੂੰ ਲੱਗਦਾ ਕਿ ਸਿੱਖ ਕੌਮ ਨੂੰ ਜਲਦੀ ਜਿਹੜਾ ਕਿ ਆਪਣੇ ਭਰਮਾਇਆ ਜਾ ਸਕਦਾ ਹੈਗਾ?
ਹੁਣ ਉਹਨਾਂ ਦੇ ਇਹੋ ਜਿਹੇ ਆਬਜੈਕਸ਼ਨ ਵੀ ਸੀਗੇ। ਦੇਖੋ ਜੀ, ਪਹਿਲਾਂ ਤੇ ਸਿੱਖਾਂ ਦਾ ਮੌਜੂ ਬਣਾਇਆ ਜਾਂਦਾ ਸੀਗਾ, ਠੀਕ ਹੈ, ਬਣਾਇਆ ਜਾਂਦਾ ਸੀਗਾ।
ਹੂੰ ਜੀ।
ਫਿਰ ਆਪਾਂ ਉਹਨਾਂ ਦਾ ਮੁਕਾਬਲਾ ਕਰੀਏ ਕਿ ਚੌਂ ਚੌਂ ਕਰੀ ਜਾਵਾਂਗੇ?
ਹੂੰ
ਅਸੀਂ ਆਪਣੀਆਂ ਪੈਰਲਲ ਮੂਵੀਆਂ ਬਣਾਓ, ਤਕੜੇ ਹੋ।
ਜੀ।
ਮੈਨੂੰ ਦੱਸੋ ਤਾਂ ਸਿੱਖ ਜੂਸ ਦੁਨੀਆ 'ਚ ਕਿੰਨੇ ਕੁ ਆ ਬਈ, ਕਿੱਡੇ ਕੁ ਸੀਗੇ, ਕਿੰਨੀ ਮਾਰ ਪਈ ਉਹਨਾਂ ਨੂੰ, ਸਾਰੀ ਦੁਨੀਆ ਤੇ ਕਬਜ਼ਾ ਹੈ ਇਸ ਵੇਲੇ ਉਹਨਾਂ ਦਾ ਪੈਸਿਆਂ ਦਾ।
ਹੂੰ ਹੂੰ ਹੂੰ
ਔਰ ਜਿਹੜਾ ਬਲਿੰਕਨ ਹੈ, ਸੈਕਟਰੀ ਆਫ ਸਟੇਟ ਜਿਹੜਾ ਅਮਰੀਕਾ ਦਾ, ਐਡੇ ਪਾਵਰਫੁਲ ਕੰਟਰੀ ਦਾ, ਜਿਊ ਹੈਗਾ।
ਜੀ। ਹੂੰ
ਜਾ ਕੇ ਜਿੱਦਣ ਉਹ ਗਾਜ਼ਾ ਵਾਲਿਆਂ ਨੇ, ਪੈਲਸਤੀਨੀਆਂ ਨੇ ਹਮਲਾ ਕੀਤਾ, ਸਭ ਤੋਂ ਪਹਿਲਾਂ ਕਿਹਾ ਅਸੀਂ ਸਬਕ ਸਿਖਾਵਾਂਗੇ, ਭੱਜ ਕੇ ਗਿਆ ਉੱਥੇ।
ਹੂੰ ਜੀ ਜੀ।
ਐਜ਼ ਜਿਊ ਕਿਹਾ ਉਹਨੇ ਕਿ ਮੈਂ ਐਜ਼ ਜਿਊ ਇੱਥੇ ਕਹਿ ਰਿਹਾ, ਮੈਨੂੰ ਬੜਾ ਦਰਦ ਹੋਇਆ, ਅਸੀਂ ਅਸੀਂ ਇਹਦਾ ਬਦਲਾ ਲਵਾਂਗੇ।
ਹਾਂ। ਹੂੰ
ਭਾਈ ਸਾਹਿਬ, ਅਸੀਂ ਲੋਕਾਂ ਤੋਂ ਮਿੰਨਤਾਂ ਕਰਕੇ ਆਪਣੀ ਗੱਲ ਨੂੰ ਨਹੀਂ ਪਹੁੰਚਾ ਸਕਦੇ, ਜਾਂ ਅਸੀਂ ਇਹੋ ਹੀ ਕਹੀ ਜਾਈਏ, ਨਾ ਜੀ ਨਾ ਜੀ, ਸਾਡੇ ਨਾਲ ਹੋ ਗਿਆ, ਧੱਕਾ ਹੋ ਗਿਆ, ਸਾਨੂੰ ਮਾਰਤਾ, ਅਸੀਂ ਨਹੀਂ ਇੰਝ ਨਹੀਂ ਇੰਝ ਨਹੀਂ, ਆਹ ਨਾ ਕਰੋ, ਆਹ ਨਾ ਕਰੋ।
ਜੀ। ਹਾਂ
ਲੈ ਮੈਂ ਇਹ ਦਾਅਵੇ ਨਾਲ ਕਹਿਣਾ, ਜਿਵੇਂ ਜਾਲੀ ਸਟੇਜ ਦਾ ਰੌਲਾ ਪਿਆ ਮੋਹਾਲੀ ਦੇ ਵਿੱਚ ਵੀ ਜਾਲੀ ਗੁਰਦੁਆਰਾ, ਨਕਲੀ ਗੁਰਦੁਆਰਾ, ਜਾਣੀ ਇੱਕ ਮਤਲਬ ਕਰਨ ਦਾ, ਉਹਦੇ 'ਚ ਤੇ ਫਿਲਮ ਦੇ ਵਿੱਚ ਤੇ ਸਾਰਾ ਹੀ ਜਾਲੀ ਹੁੰਦਾ, ਬੰਦੇ ਵੀ ਜਾਲੀ ਹੁੰਦੇ, ਅਸਲੀ ਥੋੜ੍ਹੀ ਹੁੰਦੇ ਆ।
ਹੂੰ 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 ਜੀ ਹੂੰ
ਉਹਨਾਂ ਨੇ ਅਸਲੀ ਵਿਆਹ ਥੋੜ੍ਹੀ ਕਰਾਉਣਾ।
ਇਹਨੂੰ ਫਿਰ ਜੀ ਇੱਕ ਸਵਾਲ ਹੈਗਾ ਕਿ ਜਿਵੇਂ ਗੁਰਮੀਤ ਰਾਮ ਰਹੀਮ ਦੇ ਵੱਲੋਂ ਦਸਮ ਪਾਤਸ਼ਾਹੀ ਜੀ ਦਾ ਜਿਹੜਾ ਕਿ ਉਹ ਪਾ ਕੇ ਚੋਲਾ ਸਾਹਿਬ ਉਹ ਸਰਵਾਂਗ ਰਚਿਆ ਗਿਆ ਸੀ, ਇਹ ਵੀ ਆਪਾਂ ਕਹਿ ਦਈਏ ਕਿ ਗੁਰਦੁਆਰਾ ਸਾਹਿਬ ਦਾ ਉਹ?
ਉਹ ਹੋ ਰਿਹਾ, ਉਹ ਹੋ ਰਿਹਾ ਬਿਲਕੁਲ।
ਹਾਂ ਹਾਂ
ਜਿਹੜਾ ਸਵਾਂਗ ਰਚਿਆ ਗਿਆ ਉਹ ਤੇ ਆਪਣੇ ਆਪ ਨੂੰ ਦਸਮ ਗੁਰੂ ਦੱਸਣ ਲਈ ਕੀਤਾ ਸੀ।
ਹਾਂ
ਉਹ ਇੱਕ ਮਤਲਬ ਹੁਣ ਮਰਡਰਰ ਬੰਦਾ ਜਿਹਦੇ ਤੇ ਰੇਪ ਦੇ ਦੋਸ਼ ਹੈਗੇ ਆ ਤੇ ਉਹ ਅੰਦਰ ਬੈਠਾ ਹੋਇਆ ਹੈ ਨਾ।
ਜੀ ਹੂੰ
ਹੁਣ ਜੇ ਉਹ ਇਹੋ ਜਿਹਾ ਆਪਣੇ ਆਪ ਨੂੰ ਉਹ ਪਾ ਕੇ ਜਨਤਾ ਤੋਂ ਪ੍ਰਭਾਵਿਤ ਕਰਕੇ ਆ ਕੇ ਨਿੱਜੀ ਫਾਇਦੇ ਲਈ ਕੋਈ ਕਰੇ, ਉਹ ਬਿਲਕੁਲ ਮਨਜ਼ੂਰ ਨਹੀਂ ਹੋਣਾ ਚਾਹੀਦਾ।
ਹੂੰ ਜੀ
ਪਰ ਇੱਥੇ ਇਹ ਚੀਜ਼ ਨਹੀਂ ਹੈ।
ਹੂੰ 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 ਹੂੰ
ਫਿਲਮ ਇੱਕ ਫਿਲਮ ਆ, ਕਿਰਦਾਰ ਆ, ਕਰੈਕਟਰ ਆ, ਅਸਲੀਅਤ ਥੋੜ੍ਹੀ ਹੁੰਦੀ ਹੈ। ਉਹਨਾਂ ਨੇ ਕਿਸੇ ਚੀਜ਼ ਨੂੰ ਇਮੈਜਿਨ ਕਰਕੇ, ਜਿਵੇਂ ਅਸੀਂ ਨਾਵਲ ਲਿਖਦੇ ਹਾਂ, ਨਾਵਲ ਦੁਨੀਆ ਦੀ ਸੱਚਾਈ ਨਹੀਂ ਹੁੰਦੀ ਹੈ, ਪਰ ਜੇ ਤੁਸੀਂ ਕਹੋਗੇ ਮੈਨੂੰ ਪ੍ਰੂਫ ਦਿਓ, ਉਹਦੇ 'ਚ ਕੁਛ ਪ੍ਰੂਫ ਨਹੀਂ ਹੁੰਦਾ, ਉਹ ਤੇ ਕਹਾਣੀ ਹੈ, ਕਵਿਤਾ ਆ, ਕਵਿਤਾ ਤੇ ਕਵਿਤਾ ਆ।
ਹੂੰ ਜੀ ਜੀ ਹੂੰ ਜੀ ਕਹਾਣੀ ਹੂੰ ਹੂੰ
ਕਵਿਤਾ ਤੋਂ ਹੁਣ ਮੈਨੂੰ ਕਹੋ ਜੀ ਮੈਨੂੰ ਇਹਦਾ ਸਾਰਾ ਬਾਲਣ ਤੇ ਹੋਰ ਨਟ ਬੋਲਟ ਇਕੱਠੇ ਕਰਕੇ ਦਿਓ, ਉਹ ਤੇ ਕਵਿਤਾ ਰਹੂਗੀ ਨਹੀਂ, ਸਮਝੇ ਨਹੀਂ।
ਜੀ
ਉਹ ਇੱਕ ਇਮੈਜਿਨਡ, ਬੜੀ ਇੱਕ ਰਿਫਾਈਨਡ, ਬੜੀ ਮਤਲਬ ਡਿਸਟਿਲ ਕੀਤੀ ਹੋਈ ਇੱਕ ਵਿਚਾਰ ਹੈਗਾ, ਜਿਹੜਾ ਤੁਹਾਨੂੰ ਐਨ ਇੱਕ ਨਿੱਕੀ ਜਿਹੀ ਗੱਲ ਕਿਤੇ ਦੀ ਕਿਤੇ ਚੱਕ ਕੇ ਉਹ ਮਾ ਇਹ ਮਾਧਿਅਮ ਬੜੇ ਸਟਰੋਂਗ ਹੁੰਦੇ।
ਹੂੰ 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 ਜੀ ਹੂੰ ਹੂੰ
ਮੇਰਾ ਬੇਨਤੀ ਹੈ, ਭਾਵੇਂ ਮੂਵੀ ਹੈ, ਕਵਿਤਾ ਆ, ਨਾਵਲ ਆ, ਇਹ ਸਾਰੀ ਅਸਲੀਅਤ ਵੀ ਹੈ ਤੇ ਉਸ ਦੇ ਅਦਾਕਾਰੀ ਜਾਂ ਪੇਸ਼ਕਾਰੀ ਦੇ ਰੂਪ ਇੱਕ ਫੈਕਚੁਅਲੀ ਨਹੀਂ ਹੁੰਦੇ, ਐਮਪੀਰੀਕਲ ਨਹੀਂ ਹੁੰਦੇ ਕਿ ਹਾਂ ਜੀ ਐਂ ਜੀ ਐਂ ਜੀ, ਜਿਸ ਤਰ੍ਹਾਂ ਹਾਥੀ ਨੂੰ ਪਛਾਣਨ ਵਾਲੀ ਗੱਲ ਹੈ ਤੇ ਉਹ ਹਾਥੀ ਇੰਝ ਆ, ਇਸ ਤਰ੍ਹਾਂ ਨਹੀਂ ਹੁੰਦੇ ਹੈ।
ਹੂੰ ਹੂੰ ਜੀ ਹੂੰ ਹੂੰ
ਇਸ ਲਈ ਇਸ ਦੀ ਪਾਵਰਫੁਲ, ਕਿਉਂਕਿ ਸਾਡਾ ਮਾਈਂਡ ਇਮੈਜਿਨ ਕਰਦਾ, ਤਾਣ ਤਾਣਾ ਬਾਣਾ ਬੁਣਦਾ, ਅਡਾਰੀ ਮਾਰਦਾ, ਉਹਨਾਂ ਅਡਾਰੀਆਂ ਦੇ ਨਾਲ ਉਹਦੇ ਹਾਣ ਦੇ ਹੋ ਕੇ ਕਿਵੇਂ ਚੱਲਣਾ, ਇਹ ਮੂਵੀਜ਼ ਦਾ ਕੰਮ ਆ।
ਜੀ ਹੂੰ ਹੂੰ ਜੀ
ਮੈਂ ਦੇਖਿਆ ਮੂਵੀਆਂ ਨੇਰੀਆਂ ਲਿਆ ਦਿੰਦੀਆਂ ਆ, ਇਹੋ ਜਿਹੀਆਂ ਮੂਵੀਆਂ ਜਿਹੜੀਆਂ ਬਣਦੀਆਂ ਕਈ ਵਾਰੀ ਦੁਨੀਆ ਦੇ ਵਿੱਚ ਭੁਚਾਲ ਲਿਆ ਦਿੰਦੀਆਂ।
ਹੂੰ ਵਾਕਈ
ਉਸ ਨੂੰ ਕਿਉਂ ਨਾ ਅਸੀਂ ਮਾਧਿਅਮ ਨੂੰ ਵਰਤੀਏ?
ਹੂੰ
ਸਾਡੀ ਇਹ ਦੂਜੀ ਗੱਲ ਮੈਂ ਕਹਿਣਾ ਕਿ ਇਹ ਜਿਹੜੀ ਚੀਜ਼ ਅਸਲ 'ਚ ਨਕਲੀ ਹੈ, ਉਹਦੇ 'ਚ ਉਹਨੂੰ ਸੇਕਰਡ ਜਗ੍ਹਾ ਦਿੱਤੀ ਨਹੀਂ ਗਈ, ਸਗੋਂ ਉਹਦੇ ਤੇ ਤੇ ਜਿਉਂ ਦੇਖੋ ਤੇ ਕੋਈ ਓਬਜੈਕਸ਼ਨ ਨਹੀਂ ਹੋਣਾ ਚਾਹੀਦਾ।
ਹੂੰ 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 ਜੀ
ਇੱਕ ਮੂਰਤੀ ਹੈ, ਉਹ ਵਿਕ ਰਹੀ ਹੈ ਦੁਕਾਨ ਤੇ, ਉਹ ਮੰਦਰ ਨਹੀਂ ਹੈ, ਉਹ ਕਮਰਸ਼ੀਅਲ ਆ।
ਹੂੰ ਹੂੰ ਜੀ
ਉਹ ਤੁਸੀਂ ਖਰੀਦ ਕੇ ਘਰ 'ਚ ਲਿਆ ਕੇ ਕਿਸੇ ਕੋਨੇ 'ਚ ਜਿੱਥੇ ਉਹਨੂੰ ਸੁਸ਼ੋਭਿਤ ਕਰਤਾ, ਸਥਾਪਿਤ ਹੋ ਗਈ, ਫਿਰ ਉਹ ਮੰਦਰ ਆ, ਫਿਰ ਉਹ ਸੇਕਰੇਡ ਆ, ਫਿਰ ਉਹਨੂੰ ਤੁਸੀਂ ਉਸੇ ਹੀ ਰਸਮਾਂ, ਰਵਾਇਤਾਂ, ਮਰਿਆਦਾ ਦੇ ਨਾਲ ਰੱਖੋਗੇ।
ਹੂੰ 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 ਜੀ
ਤੇ ਜਿਹੜੀ ਚੀਜ਼ ਆਰਟੀਫਿਸ਼ਲੀ ਵੈਸੇ ਦੁਕਾਨਦਾਰੀ ਨਾਲ ਬਣਾਈ ਆ, ਉਸ ਮਨਸਾ ਨਾਲ ਬਣਾਈ ਆ, ਕਮਰਸ਼ੀਅਲ ਐਂਡ ਨਾਲ ਬਣਾਈ, ਉਹਦੇ 'ਚ ਕੀ ਤੁਹਾਨੂੰ ਦਿੱਕਤ ਹੋਣੀ ਚਾਹੀਦੀ ਹੈ?
ਹੂੰ ਹੂੰ ਹੂੰ।
ਹਾਂ, ਤੂੰ ਇਹ ਇਹ ਨੁਕਸਾਨ ਤੁਹਾਨੂੰ ਹੁੰਦਾ ਲੱਗਦਾ ਕਿ ਸਾਨੂੰ ਥੋੜ੍ਹਾ ਬਹੁਤ ਉਂਝ ਕਿਰਾਇਆ ਮਿਲ ਸਕਦਾ ਸੀਗਾ ਵੀ ਅਸੀਂ ਆਪਣੀ ਜਿਹੜੇ ਚੀਜ਼ ਦਿਆਂਗੇ, ਸੈੱਟ ਦਿਆਂਗੇ ਬਣਿਆ ਬਣਾਤਾ ਗੁਰਦੁਆਰਾ ਸਾਹਿਬ ਦਾ, ਅਸੀਂ ਕਹਾਂਗੇ ਸਾਨੂੰ ਦਿਓ ਜੀ ਪੰਜ ਲੱਖ, ਦਸ ਲੱਖ, ਵੀਹ ਲੱਖ, ਜੋ ਵੀ ਸਾਡਾ ਜੀ ਕਰਦਾ, ਇੱਥੇ ਭੇਟਾ ਦਿਓ, ਖਜ਼ਾਨੇ 'ਚ ਪਰਚੀ ਕਟਾਓ, ਫਿਰ ਅਸੀਂ ਤੁਹਾਨੂੰ ਸੂਟ ਕਰ ਦਿਆਂ ਇੱਥੇ ਕਰਨੇ।
ਹਾਂ ਹੂੰ ਹੂੰ ਜੀ
ਇਹ ਹੋ ਸਕਦਾ ਨਾ, ਇਹਦੇ 'ਚ ਕੋਈ ਦਿੱਕਤ ਨਹੀਂ, ਇਹ ਗੱਲਾਂ ਛੋਟੀਆਂ ਹੈਗੀਆਂ। ਮੈਂ ਅਗਲੀ ਗੱਲ ਕਹਿਣਾ, ਹੁਣ ਜੀ ਸਿੱਖ ਕਰੈਕਟਰ ਦਿਖਾਉਂਦੇ ਆ, ਉਹ ਤੇ ਬੰਦੇ ਤੇ ਕਲੀਨ ਸ਼ੇਵ ਨਹੀਂ ਆ ਸਾਰੇ, ਉਹ ਦਾੜ੍ਹੀ ਆਰਟੀਫਿਸ਼ੀਅਲ ਲਾਉਂਦੇ ਆ, ਫਿਰ ਉਹਦੇ ਤੇ ਵੀ ਆਬਜੈਕਸ਼ਨ ਹੋ ਸਕਦਾ, ਇਹ ਤੇ ਜੀ ਸਿੱਖਾਂ ਦਾ ਜਲੂਸ ਕੱਢੀ ਜਾਂਦੇ ਤੁਸੀਂ, ਹੈਂ, ਆਰਟੀਫਿਸ਼ੀਅਲ ਦਾੜ੍ਹੀ ਲਾ ਕੇ, ਸਾਨੂੰ ਤੇ ਨੈਚੁਰਲ ਸਿੱਖ ਚਾਹੀਦੇ ਆ ਜਿਹੜੇ, ਫਿਰ ਉੱਥੇ ਵੀ ਨਹੀਂ ਟਿਕੋਗੇ।
ਹੂੰ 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 ਹਾਂ
ਸਾਨੂੰ ਤਾਂ ਕੱਟੀ ਦਾੜ੍ਹੀ ਵਾਲੇ ਨਹੀਂ ਚਾਹੀਦੇ, ਸਾਨੂੰ ਤਾਂ ਜੇ ਸਿੱਖ ਦਿਖਾਉਣਾ ਤੇ ਪੂਰਨ ਗੁਰਸਿੱਖ ਦਿਖਾਓ, ਨਾਲ ਗਾਤਰਾ ਵੀ ਦਿਖਾਓ।
ਹੂੰ
ਇਹ ਐਂਡਲੈਸ ਡਿਬੇਟ ਹੋ ਜੂਗੀ।
ਹੂੰ
ਮੇਰਾ ਖਿਆਲ ਜਿਹੜਾ ਮੇਨ ਫਲਸਫਾ ਹੁੰਦਾ ਕਿਸੇ ਚੀਜ਼ ਦਾ, ਮੈਂ ਮੈਂ ਫਿਰ ਇੱਕ ਗੱਲ ਨੂੰ ਦੁਹਰਾ ਦਿਆਂ ਕਿ ਤੁਹਾਡੇ ਸਾਹਮਣੇ ਮਹਾਭਾਰਤ ਤੇ ਰਮਾਇਣ, ਇਹ ਭੁੱਲ ਨਾ ਜਾਓ, ਕਿੱਡਾ ਪਾਵਰਫੁਲ ਇੰਪੈਕਟ ਉਹਨੇ ਲੋਕਾਂ ਤੇ ਛੱਡਿਆ।
ਹੂੰ ਹੂੰ ਹੂੰ
ਜਦੋਂ ਬਾਅਦ ਬੀਜੇਪੀ ਪਾਵਰ ਚ ਆਈ ਆ ਹੁਣ, ਔਰ ਸੋਲਿਡ ਤੌਰ ਤੇ ਆਈ ਹੈ।
ਜੀ ਹਾਂ
ਜੇ ਤੁਸੀਂ ਉਸ ਦਾ ਪੋਲੀਟੀਕਲ ਐਂਡ ਵੀ ਦੇਖੋ ਇਹਨਾਂ ਚੀਜ਼ਾਂ ਦਾ, ਤੇ ਜੇ ਤੁਸੀਂ ਉਸ ਨੂੰ ਅੱਗੇ ਤੁਰਨ ਨਹੀਂ ਦਓਗੇ, ਸਗੋਂ ਤੁਹਾਨੂੰ ਤੁਹਾਡੇ ਕੋਲ ਤੇ ਸਪੈਸ਼ਲ ਵਿੰਗ ਹੋਣਾ ਚਾਹੀਦਾ ਜਿਹੜਾ ਜਿਹੜਾ ਇਸ ਗੱਲ ਨੂੰ ਪ੍ਰਮੋਟ ਕਰੇ ਕਿ ਅੱਜ ਦੇ ਯੁੱਗ ਦੇ ਵਿੱਚ ਜਿੱਥੇ ਆਰਟੀਫਿਸ਼ੀਅਲ ਇੰਟੈਲੀਜੈਂਸ ਆ ਗਈ ਹੈ, ਜਿੱਥੇ ਦੁਨੀਆ ਚਾਲੀ ਫੋਨਾਂ ਰਾਹੀਂ ਰਹੀ ਹੈ ਸਾਰੀ, ਜਾਂ ਨਿਆਣੇ ਸਾਰੇ ਜਿਹੜੇ ਆਉਣ ਵਾਲੀ ਪੀੜ੍ਹੀ ਸਿੱਖਦੀ ਫੋਨਾਂ ਤੋਂ ਆ, ਹੋਰ ਕਿਸੇ ਚੀਜ਼ ਤੇ ਜਾਂਦੀ ਨਹੀਂ, ਗੁਰਦੁਆਰਾ 'ਚ ਵੀ ਬੜਾ ਉਹਨਾਂ ਦਾ ਘੱਟ ਭਰੋਸਾ ਹੈਗਾ, ਫਿਰ ਸਾਨੂੰ ਉਸੇ ਮਾਧਿਅਮ ਰਾਹੀਂ ਉਹਨਾਂ ਤੱਕ ਪਹੁੰਚਣਾ ਪਊਗਾ, ਉਹ ਨਹੀਂ ਸਾਡੇ ਕੋਲ ਆਉਣਗੇ।
ਹੂੰ ਹੂੰ ਜੀ ਹੂੰ ਹੂੰ ਜੀ ਜੀ ਹੂੰ ਜੀ
ਇਸ ਲਈ ਇਹ ਸਾਰਾ ਸਾਨੂੰ ਸੋਚਣਾ ਚਾਹੀਦਾ ਆ।
ਹੂੰ
ਬਾਕੀ ਮੈਨੂੰ ਲੱਗਦਾ ਕਿ ਮਰਿਆਦਾ ਜ਼ਰੂਰ ਰੱਖਣੀ ਚਾਹੀਦੀ ਆ, ਸੈਂਕਟਿਟੀ, ਤੇ ਇਹਦੇ ਕਮਰਸ਼ੀਅਲ ਐਂਡ ਤੋਂ ਵੀ ਬਚਣਾ ਚਾਹੀਦਾ।
ਹੂੰ ਹੂੰ
ਤੇ ਜਿਹੜੇ ਦੂਸਰੀ ਗੱਲ ਤੁਸੀਂ ਸ਼ੁਰੂ 'ਚ ਕਹਿ ਰਹੇ ਸੀ, ਉਹ ਵੀ ਗੱਲ ਕਰ ਲੈਂਦੇ ਹਾਂ।
ਜੀ
ਇਹ ਵੀ ਚਰਚਾ ਦੇ ਵਿੱਚ ਹੈਗਾ ਕਿ ਪੰਜਾਬ ਦੇ ਅੰਦਰ ਬਹੁਤ ਲੋਕ ਇਹੋ ਜਿਹੀਆਂ ਗੱਲਾਂ ਵੀ ਫੈਲਾ ਰਹੇ ਆ, ਜਿਵੇਂ ਉਹ ਮਕਵਾਨਾ ਆ ਗਈ, ਉਹਨੂੰ ਪੁੱਠੇ ਸਿੱਧੇ ਸਿਰ ਸੇ ਸੀਸ ਆਸਣ ਉੱਥੇ ਕਰਨ ਦੀ ਕੀ ਲੋੜ ਸੀਗੀ, ਜਾਂ ਕੋਈ ਆ ਜਿਸ ਤਰ੍ਹਾਂ ਸ਼ਿਵ ਸੈਨਾ ਵਾਲਾ ਲੀਡਰ ਕਿਹੋ ਜਿਹਾ ਫਾਇਰੀ, ਇਹੋ ਜਿਹੀਆਂ ਚੀਜ਼ਾਂ ਕਿਉਂ ਤੁਹਾਨੂੰ ਕਿਸੇ ਦੇ ਵਿੱਚ ਆ ਕੇ ਲਿਖਣ ਦੀ ਲੋੜ ਆ।
ਹੂੰ ਜੀ ਹੂੰ
ਇੱਕ ਸੂਰੀ ਦੀ ਡੈਥ ਹੋ ਗਈ, ਉਹ ਵੀ ਬਹੁਤ ਪੁੱਠਾ ਸਿੱਧਾ ਬੋਲਦੇ ਸੀ।
ਜੀ
ਮੈਨੂੰ ਲੱਗਦਾ ਕਿ ਸਾਡੇ ਪੰਜਾਬੀ ਸਾਰੇ ਅਸਲ 'ਚ ਇੱਥੇ ਕੋਈ ਧਾਰਮਿਕ ਨਾ ਨਫ਼ਰਤ ਦਾ ਤੇ ਸਵਾਲ ਹੀ ਨਹੀਂ, ਵਖਰੇਵਾਂ ਵੀ ਨਹੀਂ ਹੈ, ਹੈ ਹੀ ਨਹੀਂ ਵੀ ਗੁ ਸਾਡੇ ਗੁਰੂ ਹੀ ਨੌ ਗੁਰੂ ਤੇ ਸਿੰਘ ਲਾਉਂਦੇ ਹੀ ਨਹੀਂ, ਦਸਵਾਂ ਗੁਰੂ ਤੋਂ ਸਿੰਘ ਬਣੇ ਸੱਜੇ ਆ, ਖਾਲਸਾ ਸੱਜਿਆ, ਤੇ ਫਿਰ ਸਾਡੇ 'ਚ ਫਰਕ ਕੀ ਰਿਹਾ?
ਹੂੰ ਜੀ ਹਾਂ ਹੂੰ ਹੂੰ ਹੂੰ
ਗੁਰੂ ਨਾਨਕ ਦੇਵ ਜੀ ਹੈ, ਅੰਗਦ ਦੇਵ ਜੀ ਹੈ, ਹੈ ਨਾ? ਤੋ ਇਸ ਕਰਕੇ ਜਿਹੜੇ ਗੁਰੂ ਤੇਗ ਬਹਾਦਰ ਜੀ ਹੈ, ਆਪਾਂ ਉਹਨਾਂ ਦੇ ਸਾਹਮਣੇ ਸਿੰਘ ਤੇ ਨਹੀਂ, ਕੱਲ੍ਹ ਨੂੰ ਲਾ ਦੇਣ ਤੇ ਲਾ ਦੇਣ ਵੀ ਨਹੀਂ ਇਹ ਵੀ ਸਾਡੇ ਸਿੰਘ ਆ, ਗੱਲ ਅਲੱਗ ਹੈ।
ਹੂੰ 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 ਜੀ
ਇਸ ਲਈ ਇੱਥੇ ਕੋਈ ਕਿਸੇ ਕਿਸਮ ਦਾ ਧਾਰਮਿਕ ਜਾਂ ਜਿਹੜਾ ਇਸ ਕਿਸਮ ਦੇ ਵਖਰੇਵੇਂ ਨਹੀਂ ਹੈਗੇ, ਪਰ ਕੁਝ ਕੁ ਜਿਹੜੀਆਂ ਸ਼ਕਤੀਆਂ ਆ ਕੇ ਇਹਨਾਂ ਚੀਜ਼ਾਂ ਨੂੰ ਵਧਾਵਾ ਦਿੰਦੀਆਂ, ਮੰਦਰ ਤੇ ਗੁਰਦੁਆਰੇ ਦਾ ਇਸ਼ੂ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਜਾਂ ਗਾਂ ਦਾ ਮਸਲਾ ਲੈ ਕੇ ਜਾਂ ਇਸ ਕਿਸਮ ਦਾ।
ਹੂੰ ਜੀ ਹੂੰ
ਇਹ ਪੰਜਾਬ ਦੇ ਵਿੱਚ ਕਈ ਲੋਕ ਸਤਰਕ ਹੋ ਕੇ ਕਹਿੰਦੇ ਕਿ ਇੱਥੋਂ ਦਾ ਮਾਹੌਲ ਖਰਾਬ ਕਰਨ ਕਰਕੇ, ਭਾਵੇਂ ਉਹ ਏਜੰਸੀਆਂ ਕਰ ਰਹੀਆਂ, ਭਾਵੇਂ ਉਹ ਦੇਸ਼ ਦੀਆਂ ਏਜੰਸੀਆਂ ਕਰਾ ਰਹੀਆਂ ਜਾਂ ਵਿਦੇਸ਼ੀ ਏਜੰਸੀਆਂ ਕਰਾ ਰਹੀਆਂ ਜਾਂ ਕੋਈ ਰਾਜਨੀਤੀ ਦੇ ਪਲਾਨ ਦੇ ਤਹਿਤ, ਕਿਸੇ ਸਾਜ਼ਿਸ਼ ਦੇ ਤਹਿਤ ਹੁੰਦਾ, ਉਹ ਸਾਡੇ ਵੀਰਾਂ ਭੈਣਾਂ ਨੂੰ ਵੀ ਸਤਰਕ ਰਹਿਣਾ ਚਾਹੀਦਾ ਤੇ ਉਹਨਾਂ ਨੂੰ ਵੀ, ਭਰਾਵਾਂ ਨੂੰ।
ਹੂੰ ਹੂੰ ਜੀ ਹੂੰ
ਸਾਨੂੰ ਬੜਾ ਦੁੱਖ ਹੁੰਦਾ ਹੁਣ ਉਹ ਜਿਹੜਾ ਥਾਪਰ ਨੂੰ, ਕੀ ਨਾਂ ਉਹਦਾ ਪੂਰਾ, ਥਾਪਕ ਥਾਪਰ ਦਾ ਨਾ ਜਿਹੜੇ ਮਾਰਿਆ ਸੀ ਹੈ ਸੰਦੀਪ ਥਾਪਰ, ਮਾੜੀ ਗੱਲ ਆ, ਕਿਉਂ ਹਮਲਾ ਕਰਨਾ ਕਿਸੇ ਤੇ?
ਜੀ ਹਾਂ, ਸੰਦੀਪ ਥਾਪਰ ਜੀ, ਸੰਦੀਪ ਥਾਪਰ। ਹੂੰ
ਉਹਨੂੰ ਸਮਝਾ ਦਿਓ। ਪਰ ਜੇ ਉਹ ਖੁਦ ਵੀ ਤੇ ਸਮਝਣ ਦੀ ਮੁਦਰਾ 'ਚ ਹੋਵੇ, ਜੇ ਕਹੇ ਵੀ ਜੇ ਉਹਨੂੰ ਸਮਝਾਉਣ ਦੀ, ਲੈ ਆ ਗਏ ਸੂਤਰ, ਹੁਣ ਮੈਂ ਇੱਕ ਦੋ ਪੋਸਟਾਂ ਹੋਰ ਪਾ ਦਿੰਦਾ, ਫਿਰ ਬੰਦੇ ਹੋਰ ਭੜਕ ਜਾਂਦੇ ਆ।
ਹਾਂ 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 ਹਾਂ
ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਸਾਰਿਆਂ ਨੂੰ ਸਮਝਣਾ ਚਾਹੀਦਾ ਕਿ ਅਸੀਂ ਰਲ ਮਿਲ ਕੇ ਰਹੀਏ।
ਜੀ। ਹੂੰ ਸੋ ਬਾਕੀ ਇਹਦੇ ਵਿੱਚ ਸਵਾਲ ਇਹੀ ਹੈ ਕਿ ਜਿਹੜੀ ਐਸਜੀਪੀਸੀ ਸੁੱਤੇ ਹੋਏ ਜਾਗਦੀ ਹੈਗੀ ਹੈ, ਪਹਿਲਾਂ ਯਾਨੀ ਕਿ ਉਹ ਵਾਕਿਆ ਵਾਪਰ ਜਾਂਦਾ, ਉਸ ਤੋਂ ਬਾਅਦ ਐਕਸ਼ਨ ਦੇ ਵਿੱਚ ਆਉਂਦੀ ਹੈ, ਫਿਰ ਵੀ ਕੀ ਲੱਗਦਾ ਕਿ ਵੱਡਾ ਰੋਲ ਨਿਭਾ ਪਾਉਂਦੀ ਹੈ?
ਨਹੀਂ, ਰੂਲ ਤੇ ਦੇਖੋ ਮੈਂ ਜਿਸ ਤਰੀਕੇ ਨਾਲ ਸੁਜੈਸਟ ਕਰ ਰਿਹਾ, ਪਹਿਲੀ ਗੱਲ ਕਿ ਸਾਡੇ ਇਹ ਐਉਂ ਲੱਗਾ ਕਿ ਐਨੀਮੇਟਡ ਫਿਲਮ ਤੇ ਬਣ ਸਕਦੀ ਹੈ, ਅਸਲੀ ਕਰੈਕਟਰ ਨਹੀਂ ਬਣ ਸਕਦੇ।
ਹੂੰ ਜੀ।
ਇਹ ਮੈਂ ਗੁਰੂਆਂ ਦੀ ਨਹੀਂ ਇਕੱਲੀ ਗੱਲ ਕਰਦਾ, ਤੁਸੀਂ ਚਲੋ ਇਹਦੇ ਬਾਰੇ ਰਿਵਿਊ ਜ਼ਰੂਰ ਕਰਨਾ।
ਹੂੰ
ਮੈਂ ਨਹੀਂ ਕਹਿੰਦਾ ਕਿ ਕਰੋ ਜਾਂ ਨਾ ਕਰੋ, ਇਹ ਤੇ ਜਿਹੜੇ ਧਰਮ ਦੇ ਵਿੱਚ ਸਾਡੀ ਸੰਸਥਾਨ ਹੈ ਉਹਨਾਂ ਨੇ ਫੈਸਲੇ ਕਰਨੇ ਪਰ ਧਰਮ ਦੇ ਹਿੱਤ ਵਿੱਚ ਜਿਹੜੀਆਂ ਗੱਲਾਂ ਉਹ ਤੇ ਤੁਹਾਨੂੰ ਅੱਗੇ ਤੋਰਨੀਆਂ ਪੈਣਗੀਆਂ।
ਜੀ, ਹਾਂ
ਇਸ ਲਈ ਮੇਰਾ ਤੇ ਇਹੀ ਬੇਨਤੀ ਹੈਗੀ ਕਿ ਉਹ ਬਾਕੀ ਗੱਲਾਂ ਛੱਡੋ ਤੁਸੀਂ ਲੰਮੀਆਂ ਚੌੜੀਆਂ, ਕਿ ਇੱਕ ਇਸ ਨੂੰ ਅੱਜ ਮੌਕਾ ਆ, ਐਸੇ ਬਹਾਨੇ ਇੱਕ ਉਹ ਮਕਵਾਨਾ ਵਾਲਾ ਕੇਸ ਹੋ ਗਿਆ ਜਾਂ ਇੱਥੇ ਵਾਲਾ ਹੋ ਗਿਆ, ਫਿਰ ਉਹਨਾਂ ਦਾ ਪਹਿਲਾਂ ਬਿਆਨ ਉੱਥੇ ਆਇਆ ਕਿ ਉਹ ਦਿਲਜੀਤ ਦੋਸਾਂਝ ਨੇ ਕੁਛ ਪਾਲਕੀ ਨੂੰ ਮੋਢਾ ਦੇ ਕੇ ਤੇ ਉਹਦਾ ਫਿਰ ਗਾਂਹ ਵੀਡੀਓ ਚਲਾਤੀ ਉਹਨਾਂ ਨੇ ਉਸ ਗੱਲ ਤੇ ਵੀ ਕਿ ਕੋਈ ਕਮਰਸ਼ੀਅਲ ਇੱਥੇ ਨਹੀਂ ਕਰੂਗਾ।
ਹੂੰ ਹੂੰ ਜੀ ਜੀ ਜੀ
ਇਹ ਗੱਲਾਂ ਹੈਗੀਆਂ ਆ ਔਰ ਉਦੋਂ ਬਚਾਉਣਾ ਵੀ ਚਾਹੀਦਾ। ਮੈਂ ਇਸ ਗੱਲ ਦੇ ਹੱਕ 'ਚ ਹਾਂ ਕਿ ਜਿਹੜੀ ਧਾਰਮਿਕ ਸੈਂਕਟਿਟੀ ਆ ਉਸ ਨੂੰ ਕਮਰਸ਼ੀਅਲ ਐਂਟੀਟੀ ਬਣਾ ਕੇ ਉਹਦੇ ਤੇ ਫਾਇਦੇ ਨਹੀਂ ਲੈਣੇ ਚਾਹੀਦੇ।
ਜੀ ਹੂੰ
ਫਿਰ ਉਹਦੀ ਫਿਰ ਉਹਦਾ ਫਿਰ ਤੇ ਉਹ ਦੂਜਿਆਂ ਵਾਂਗੂ ਬਾਕੀ ਦਾ ਉਹਦਾ ਫਰਕ ਕੀ ਰਹੂਗਾ?
ਜੀ
ਉਹਦਾ ਬਚਾਅ ਕਰਦੇ ਹੋਏ ਪਰ ਅਸੀਂ ਦੂਜੀ ਐਕਸਟਰੀਮ ਤੇ ਨਾ ਚਲੇ ਜਾਈਏ ਕਿ ਅਸੀਂ ਬਿਲਕੁਲ ਹੀ ਆਪਣੇ ਆਪ ਨੂੰ ਬਲੈਂਕਟ ਬੈਨ ਕਰਕੇ ਉਸ ਨੂੰ ਬੰਦ ਕਰਦੇ ਤੇ ਜਿਹੜੇ ਬਾਕੀ ਦੇ ਧਰਮ, ਹੁਣ ਕ੍ਰਾਈਸਟ ਉੱਤੇ ਮੂਵੀਆਂ ਹੈਗੀਆਂ ਆ, ਕਿਉਂ ਨਹੀਂ ਹੈਗੀਆਂ?
ਹੂੰ ਜੀ,
ਮੈਂ ਸਗੋਂ ਕਹਿੰਦਾ ਕਿ ਹਰ ਗੁਰੂ ਸਾਹਿਬਾਨ ਤੇ ਉਹਦੇ ਇਹੋ ਜਿਹੇ ਰੂਪ ਬਣਾ ਲੈਣ ਕਿ ਜਿੱਥੇ ਕੰਟਰੋਵਰਸੀ ਨਾ ਹੋਵੇ। ਜਿਸ ਤਰ੍ਹਾਂ ਐਨੀਮੇਟਡ ਇੱਕ ਇੱਕ ਰੂਪ ਹੈਗਾ, ਐਨੀਮੇਸ਼ਨ ਇੱਕ ਰੂਪ ਹੈਗਾ, ਹਾਲਾਂਕਿ ਉਹ ਔਖਾ ਬਹੁਤ ਹੈ, ਮਹਿੰਗਾ ਬਹੁਤ ਹੈ, ਖਰਚੀਲਾ ਬਹੁਤ ਹੈ।
ਹੂੰ ਜੀ ਜੀ ਹੂੰ
ਅੱਜ ਦੇ ਯੁੱਗ ਦੇ ਵਿੱਚ ਜਿੱਥੇ ਆਰਟੀਫਿਸ਼ੀਅਲ ਇੰਟੈਲੀਜੈਂਸ ਆ ਗਈ ਹੈ, ਉੱਥੇ ਹੋਰ ਬਿੰਬਾਵਲੀ ਵੀ ਕਿਸੇ ਕਿਸਮ ਨਾਲ ਬਲਰ ਕਰਕੇ ਜਾਂ ਕੁਝ ਕਰਕੇ ਜਾਂ ਕਿਸੇ ਵੀ ਤਰੀਕੇ ਨਾਲ ਬਹੁਤ ਕੁਝ ਹੋ ਸਕਦਾ।
ਜੀ ਜੀ
ਪੂਰਾ ਨਾ ਦਿਖਾਓ, ਅੱਧਾ ਦਿਖਾ ਦਿਓ, ਬਾਕੀ ਲੋਕ ਇਮੇਜਿਨ ਕਰ ਲੈਣਗੇ, ਹੈ ਨਾ?
ਜੀ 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 ਹਾਂ
ਇਹ ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਦਾ ਜਦੋਂ ਦਿਖਾਉਂਦੇ ਆ, ਇਕੱਲਾ ਥੱਲੇ ਦਿਖਾ ਦਿੰਦੇ ਆ ਵੀ ਕਿਸੇ ਨੂੰ ਕੋਈ ਬਹੁਤਾ ਆਬਜੈਕਸ਼ਨ ਨਹੀਂ, ਉਹ ਇੱਕ ਰਾਹ ਵੀ ਨਿਕਲ ਜਾਂਦਾ।
ਹਾਂ ਹਾਂ
ਇਸ ਲਈ ਇਸ ਗੱਲ ਨੂੰ ਜਿਹੜੇ ਚੰਗੇ ਵਿਚਾਰ ਆ ਸਮਾਜ ਦੇ ਵਿੱਚ, ਜਿਹੜੇ ਆਮ ਲੋਕਾਂ ਦੇ ਹੱਕ 'ਚ ਖਲੋਂਦੇ ਆ, ਮੈਂ ਕਿਉਂ ਇਸ ਗੱਲ ਤੇ ਜ਼ੋਰ ਦੇ ਰਿਹਾ?
ਹੂੰ
ਮੈਂ ਤੇ ਇੱਕ ਟੀਚਰ ਰਿਟਾਇਰਡ ਆ, ਇਸ ਲਈ ਬਹੁਤ ਕੁਝ ਸਮਾਜ ਸ਼ਾਸਤਰੀ ਵੀ ਆ।
ਜੀ ਜੀ ਹੂੰ
ਇਸ ਲਈ ਮੈਂ ਪੜ੍ਹਦਾ ਕਿ ਜੇ ਸਾਡੇ ਵਰਗੇ ਦੇਸ਼ ਦੇ ਵਿੱਚ ਜਿੱਥੇ ਜਾਤ ਦਾ, ਨਫ਼ਰਤ ਦਾ, ਭੈ ਦਾ ਇੰਨਾ ਬੋਲਬਾਲਾ ਹੋਵੇ, ਔਰਤ ਦੀ ਇੰਨੀ ਬੇਅਦਬੀ ਹੁੰਦੀ ਹੋਵੇ, ਰੇਪ ਹੁੰਦੇ ਹੋਣ, ਉਹਨੂੰ ਕੋਈ ਸਮਝਿਆ ਨਾ, ਉਹਨੂੰ ਰੁਤਬਾ ਨਾ ਮਿਲਦਾ ਹੋਵੇ, ਇਹਨਾਂ ਸਾਰਿਆਂ ਦਾ ਹੱਲ ਗੁਰਬਾਣੀ 'ਚ ਦਿੱਤਾ ਹੋਇਆ ਹੈ ਨਾ।
ਜੀ ਹੂੰ ਜੀ ਜੀ ਹੂੰ
ਉਹਨਾਂ ਨੇ ਜਾਤਾਂ ਦੇ ਵਿਰੁੱਧ ਕਿੰਨਾ ਝੰਡਾ ਉਠਾਇਆ। ਪਖੰਡਵਾਦ, ਜਿਹੜੇ ਆ ਠੱਗ ਚੋਰ ਆਪਣੇ ਆਪ ਨੂੰ ਸਾਧ ਦੱਸਦੇ ਆ, ਕਿਸੇ ਵੀ ਧਰਮ ਦੇ ਵਿੱਚ ਪੈਦਾ ਹੋ ਜਾਣ, ਮੈਂ ਇੱਕ ਦੇ ਨਹੀਂ ਕਹਿੰਦੇ।
ਹੂੰ ਜੀ ਜੀ
ਆ ਬਾਕਰਪੁਰ ਦੇ ਵਿੱਚ ਇੱਕ ਆਇਆ ਹੋਇਆ ਸੀਗਾ, ਵੀਜ਼ੇ ਦਿੰਦਾ ਸੀਗਾ, ਹੁਣ ਇਹ ਸਾਰੇ ਠੱਗ ਹੀ ਹੈ।
ਹਾਂ ਜੀ ਹੂੰ
ਇਹ ਸਾਰਿਆਂ ਦੇ ਵਿਰੁੱਧ ਉਹ ਲੜੇ ਉਦੋਂ ਪੰਜ ਸੌ ਸਾਲ ਪਹਿਲਾਂ ਵੀ, ਸਾਢੇ ਪੰਜ ਸੌ ਸਾਲ ਪਹਿਲਾਂ ਲੜੇ ਆ।
ਜੀ ਜੀ
ਤੇ ਸਾਡੀ ਬੇਨਤੀ ਇਹ ਹੈਗੀ ਆ ਕਿ ਜੇ ਪਿਛਲੇ ਅੱਠ ਸੌ ਸਾਲ ਦੀ ਹਿਸਟਰੀ ਜਿਹੜੀ ਸਾਡੀ ਬੜੀ ਅਮੀਰ ਹਿਸਟਰੀ ਆ, ਕਬੀਰ ਤੋਂ ਲੈ ਲਓ ਅੱਗੇ ਤੱਕ ਆਉਂਦੇ ਹਾਂ ਅਸੀਂ, ਤਾਂ ਉਸ ਵਿਚਾਰ ਨੂੰ ਅੱਜ ਦੇ ਯੁੱਗ ਦਾ ਹਾਣੀ ਕਰਕੇ ਅੱਜ ਦੀ ਜਿਹੜੀ I T technology ਆ, ਡਿਜੀਟਲ ਟੈਕਨੋਲੋਜੀ ਆ, ਵਰਤ ਕੇ ਲੋਕਾਂ ਨੂੰ ਉਹ ਸਮਾਜ ਦੀ ਸੇਵਾ ਕਿਵੇਂ ਕਰਨੀ ਆ, ਸਮਾਜ ਨੂੰ ਸਾਫ਼ ਸੁਥਰਾ ਕਿਵੇਂ ਕਰਨਾ ਔਰ ਸਮਾਜ ਦੇ ਵਿੱਚ ਇੱਕ ਚੰਗੀ ਇਨਸਾਨੀਅਤ ਦਾ ਪ੍ਰਚਾਰ ਕਿਵੇਂ ਕਰਨਾ ਤਾਂ ਕਿ ਸਮਾਜ ਰਹਿਣ ਯੋਗ ਬਣਿਆ ਰਹੇ, ਨਫ਼ਰਤ ਵਾਲਾ ਨਾ ਹੋਏ, ਭਾਈਚਾਰੇ ਵਾਲਾ ਹੋਵੇ, ਸ਼ਾਂਤੀ ਵਾਲਾ ਹੋਵੇ, ਇਕੱਠਤਾ ਵਾਲਾ ਹੋਵੇ ਔਰ ਇੱਕ ਨੇਚਰ ਦੀ ਗੋਦ ਦੇ ਵਿੱਚ ਰਹਿ ਕੇ, ਨੇਚਰ ਦੇ ਨਾਲ ਰਹਿ ਕੇ ਪਲਣ ਵਾਲਾ ਹੋਵੇ।
ਹੂੰ ਹੂੰ ਜੀ ਹੂੰ ਜੀ ਜੀ
ਇਹ ਸਾਰਾ ਗੁਰਬਾਣੀ 'ਚ ਲਿਖਿਆ।
ਜੀ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਜੀ
ਇਹ ਕਿੱਡੀਆਂ ਵੱਡੀਆਂ ਡੀਪ ਫਲਸਫੇ ਵਾਲੀਆਂ, ਜਿਹੜੇ ਹੁਣ ਗ੍ਰੀਨ ਪਾਰਟੀ ਯੂਰਪ 'ਚ ਬਣਾਉਂਦੇ ਆ, ਹੋਰ ਕਰਦੇ, ਇਹ ਕਰਦੇ ਆ, ਇਹ ਤੇ ਅੱਜ ਕਰਨ ਲੱਗੇ ਨਾ ਕਿ ਹੁਣ ਕਾਰਬਨ ਘਟਾਓ, ਕਾਰਬਨ ਘਟਾਓ। ਉਹਨਾਂ ਨੇ ਉਦਣ ਲਿਖਿਆ।
ਹੂੰ
ਤੁਸੀਂ ਜੇ ਉਦਣ ਅਕਲ ਕਰਦੇ ਤੇ ਅੱਜ ਦੇ ਸੰਕਟ ਨਾ ਪੈਦਾ ਹੁੰਦੇ।
ਜੀ ਹੂੰ
ਅੱਜ ਵੀ ਸਮਝ ਲਓ ਵੀ ਇਹ ਫਲਸਫਾ ਅੱਗੇ ਇਹੋ ਜਿਹਾ ਤੋਰਨਾ ਚਾਹੀਦਾ, ਕਿਉਂਕਿ ਸਮਾਜ ਸੇਵਾ ਦਾ, ਸਮਾਜ ਨੂੰ ਬਚਾਉਣ ਦਾ ਇੱਕ ਸਮਾਜਿਕ ਏਜੰਡਾ ਤੇ ਹੈ ਹੀ, ਉਹ ਇੱਥੇ ਦੇ ਵਿਕਾਸ ਦੇ ਮਾਡਲ ਦਾ ਵੀ ਏਜੰਡਾ ਹੈਗਾ।
ਹੂੰ ਜੀ ਜੀ, ਸੋ ਸ਼ੁਕਰੀਆ ਗੱਲਬਾਤ ਕਰਨ ਲਈ। ਬਾਕੀ ਜਿਸ ਤਰ੍ਹਾਂ ਦੇ ਨਾਲ ਤਮਾਮ ਜਿਹੜੇ ਕਿ ਮੁੱਦਿਆਂ ਦੇ ਉੱਪਰ ਗੱਲਬਾਤ ਕੀਤੀ ਹੈਗੀ ਹੈ, ਧਰਮ ਦੇ ਨਾਲ ਜੁੜਿਆ ਹੋਇਆ ਭਾਵੇਂ ਉਹ ਆਸਥਾ ਨਾਲ ਜੁੜਿਆ ਹੋਇਆ, ਪਰ ਲੋਕਾਂ ਦੀਆਂ ਭਾਵਨਾਵਾਂ ਨੂੰ ਧਿਆਨ ਦੇ ਵਿੱਚ ਜ਼ਰੂਰ ਰੱਖਣਾ ਚਾਹੀਦਾ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਮਿੰਦਰ, ਚੰਡੀਗੜ੍ਹ।